ਸਮਾਨ ਤਾਂ ਸਾਰਾ ਪਾ ਲਿਆ ਮੈਂ।
ਮੰਮੀ, ਹੋ ਗਈ ਤਿਆਰ?
ਹਾਂ, ਮੈਂ ਤਾਂ ਤਿਆਰ ਹੋ ਗਈ।
ਮੈਂ ਨਾ ਤੁਹਾਨੂੰ ਐ ਕਹਿੰਦੀ ਸੀ, ਮੈਂ ਨਾ ਤੁਹਾਡੀ ਰੋਟੀ ਪਾ ਦਿੱਤੀ ਟਿਫਨ 'ਚ ਤੇ ਮੈਂ ਤੁਹਾਨੂੰ ਲਿਆ ਕੇ ਦੇ ਦਾਂਗੀ।
ਅੱਛਾ, ਐਡੀ ਸਿਆਣੀ ਹੋ ਗਈ ਤੂੰ, ਹੁਣ ਰੋਟੀ ਮੇਰੀ ਪੈਕ ਕਰਨ ਲੱਗੀ।
ਹਾਂਜੀ। ਤੇ ਤੁਸੀਂ ਵੀ ਮੈਨੂੰ ਪੈਕ ਕਰਕੇ ਦਿੰਦੇ ਹੁੰਦੇ ਜਦੋਂ ਮੈਂ ਸਕੂਲ ਜਾਂਦੀ ਹੁੰਦੀ ਆ।
ਹਾਂ, ਹੁਣ ਤੈਨੂੰ ਛੁੱਟੀਆਂ ਘਰੇ ਆ ਨਾ, ਤੇ ਆਪਦਾ ਜਿਹੜਾ ਤੈਨੂੰ ਕੰਮ ਦਿੱਤਾ ਛੁੱਟੀਆਂ ਦਾ ਸਾਰਾ ਕਰਨਾ, ਠੀਕ ਹੈ?
ਠੀਕ ਹੈ ਮੰਮੀ।
ਤੇ ਬਾਹਰ ਨਹੀਂ ਜਾਣਾ, ਮੈਨੂੰ ਕੋਈ ਲਾਂਭਾ ਨਹੀਂ ਆਉਣਾ ਚਾਹੀਦਾ ਤੇਰਾ।
ਅੱਗੇ ਕੋਈ ਲਾਂਭਾ ਆਇਆ?
ਅੱਛਾ, ਆ ਗਿਆ ਜੀ ਤੁਹਾਡਾ ਲਾਂਭਾ ਮੈਨੂੰ।
ਕੀ ਮੰਮੀ?
ਤੇਰੀ ਮਾਸੀ ਦੱਸਦੀ ਸੀਗੀ ਵੀ ਬੇਬੇ ਤੈਨੂੰ ਲੜੀ ਸੀਗੀ, ਤੂੰ ਉਹਨਾਂ ਦੇ ਫੁੱਲ ਛੇੜੀ ਜਾਂਦੀ ਸੀ। ਤੈਨੂੰ ਕੀ ਲੋੜ ਸੀ ਉਹਨਾਂ ਦੇ ਫੁੱਲਾਂ ਨੂੰ ਹੱਥ ਲਾਉਣ ਦੀ?
ਓਹੋ ਮੰਮੀ, ਫੁੱਲ ਨਾ ਬਾਹਲੇ ਸੋਹਣੇ ਆ। ਤੁਸੀਂ ਦੇਖੇ ਨਾ ਕਿੰਨੇ ਸੋਹਣੇ? ਉਹ ਵੈਸੇ ਮੈਂ ਵੇਖੇ ਨਹੀਂ ਸੀ, ਤੋੜੇ ਨਹੀਂ ਸੀਗੇ ਉਹ।
ਬੇਬੇ ਦੀਆਂ ਗਾਲਾਂ ਵੀ ਸੋਹਣੀਆਂ ਲੱਗੀਆਂ ਹੋਣਗੀਆਂ ਫਿਰ ਤੈਨੂੰ।
ਬੇਬੇ ਤਾਂ ਆਦਤ ਹੀ ਆ ਬੋਲਣ ਦੀ, ਉਹ ਬੋਲਣ ਲੱਗੀ, ਮੇਰਾ ਨਾਮ ਹੀ ਲੈ ਤੇ ਤੂੰ ਤੋੜ ਤੇ।
ਫਿਰ ਤੈਨੂੰ ਪਤਾ ਨਾ ਉਹਨਾਂ ਦਾ ਸੁਭਾਅ ਦਾ, ਜਦੋਂ ਉਹ ਆਪਦੀ ਚੀਜ਼ ਨਹੀਂ ਜਰਦੀ ਇੱਧਰ ਤੋਂ ਉੱਧਰ, ਤੂੰ ਕਿਉਂ ਹੱਥ ਲਾਉਣੀ ਆ? ਪਹਿਲੇ ਦਿਨ ਹੀ ਉਹਨਾਂ ਨੇ ਆਪਾਂ ਨੂੰ ਕਹਿਤਾ ਸੀਗਾ ਵੀ ਆਪ ਤੁਸੀਂ ਮੇਰੀ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਣਾ, ਕਿਹਾ ਸੀ ਨਾ ਫਿਰ?
ਮੰਮੀ, ਮੇਰਾ ਤਾਂ ਕਮਰੇ 'ਚ ਬੈਠੇ ਜੀ ਨਹੀਂ ਲੱਗਿਆ, ਫਿਰ ਮੈਂ ਹੋਰ ਕਰਾਂ ਵੀ ਕੀ, ਤੂੰ ਦੱਸ? ਸਾਰਾ ਦਿਨ ਹੁਣ ਕਮਰੇ 'ਚ ਵੀ ਨਹੀਂ ਬੈਠਿਆ ਜਾਂਦਾ।
ਹੋਰ ਤੂੰ ਦੱਸ ਕੀ ਕਰਨਾ ਫਿਰ, ਹੈਂ?
ਉੱਥੇ ਤਾਂ ਵਧੀਆ ਸੀਗਾ।
ਪੜ੍ਹ ਲਿਆ ਕਰ ਆਪਦਾ, ਕਿਤਾਬਾਂ ਦਿੱਤੀਆਂ ਨਾ, ਜੇ ਤੂੰ ਚਾਹੁੰਦੀ ਆ ਕੋਈ ਹੋਰ ਕਿਤਾਬਾਂ ਲਿਆ ਕੇ ਦੇ ਦਿੰਦੇ ਤੂੰ ਸਟੋਰੀ ਵਾਲੀਆਂ, ਉਹ ਪੜ੍ਹ ਲਿਆ ਕਰ, ਆਪਦਾ ਪੜ੍ਹਾਈ ਧਿਆਨ ਦਿਆ ਕਰ। ਜੇ ਨਹੀਂ ਚਾਹੁੰਦੀ ਉਹ ਕਿਸੇ ਚੀਜ਼ ਨੂੰ ਹੱਥ ਲਾਉਣ, ਤੂੰ ਕਿਸੇ ਚੀਜ਼ ਨੂੰ ਹੱਥ ਨਾ ਲਾਇਆ ਕਰ। ਸਾਰਾ ਕੁਝ ਤੈਨੂੰ ਘਰੇ ਲਿਆਂਦਾ ਪਿਆ ਖਾਣ ਪੀਣ ਨੂੰ, ਆਜੇ ਕੋਲ ਖਾ ਪੀ ਲਿਆ ਕਰ।
ਕੋਈ ਨਾ ਮੰਮੀ, ਅੱਗੇ ਤੋਂ ਮੈਂ ਨਹੀਂ ਕੋਈ ਵੀ ਚੀਜ਼ ਨੂੰ ਹੱਥ ਲਾਉਂਦੀ ਉਹਨਾਂ ਦੀ ਨੂੰ।
ਹਾਂ, ਜੇ ਕੋਈ ਚੀਜ਼ ਚਾਹੀਦੀ ਹੁੰਦੀ ਆ ਤੇ ਤੂੰ ਚੁੱਪ ਕਰਕੇ ਆਪਦੇ ਲੈਣ ਵਗ ਜਾ ਕਰ, ਪੈਸੇ ਹੈਗੇ ਇਸ ਗੱਲ ਤੋਂ ਤੇ ਆਪਾਂ ਨੂੰ ਰੋਕ ਨਹੀਂ ਸਕਦੇ ਜੇ ਤੂੰ ਕੁਝ ਲੈ ਕੇ ਆਉਣਾ, ਪਰ ਜਾਣਾ ਧਿਆਨ ਨਾਲ, ਐਨ ਵੀ ਸਿਖਰ ਦੁਪਹਿਰੇ ਉਹੀ ਤੁਰੀ ਫਿਰੀ ਗੱਲਾਂ 'ਚ।
ਠੀਕ ਹੈ।
ਚੰਗਾ, ਜੇ ਕੁਝ ਚਾਹੀਦਾ ਹੁੰਦਾ ਤੇ ਤੂੰ ਆਪਦੇ ਚੁੱਪ ਕਰਕੇ ਜਾ ਕੇ ਲਿਆਇਆ।
ਠੀਕ ਹੈ ਮੰਮੀ।
ਚੰਗਾ, ਤੇ ਹੁਣ ਤੂੰ ਧਿਆਨ ਰੱਖਣਾ, ਮੈਂ ਜਾਊਂ ਡਿਊਟੀ ਤੇ, ਸ਼ਾਮ ਨੂੰ ਆਉਂਗੀ, ਤੇ ਮੈਨੂੰ ਕੋਈ ਸ਼ਿਕਾਇਤ ਨਹੀਂ ਚਾਹੀਦੀ ਤੇਰੀ।
ਕੋਈ ਸ਼ਿਕਾਇਤ ਨਹੀਂ ਹੁੰਦੀ ਮੰਮੀ।
ਤੇ ਬੋਲਣਾ ਤਾਂ ਜਮੀ, ਜੇ ਤੈਨੂੰ ਮੈਂ ਬੇਬੇ ਨੂੰ ਕੁਝ ਕਹਿ ਵੀ ਦਿੱਤਾ ਬਿਨਾਂ ਵਜੋਂ ਤੇ ਮੈਂ ਆਪੇ ਗੱਲ ਕਰੂੰਗੀ, ਤੂੰ ਨਹੀਂ ਕੁਝ ਬੋਲਣਾ ਅੱਗੋਂ।
ਤੁਸੀਂ ਤਾਂ ਕਰਦੇ ਨਹੀਂ ਗੱਲ।
ਕਰੂੰਗੀ ਮੈਂ ਗੱਲ ਪੁੱਤ, ਮੈਂ ਆਪਣੇ ਕਰਕੇ ਕਰਦੀ ਆ। ਮੈਨੂੰ ਆਏਂ ਜਿੰਨਾਂ ਨਾਲ ਲੜਾਂਗੇ ਕਿੱਥੇ ਜਾਵਾਂਗੇ? ਜਿੰਨਾਂ ਨੂੰ ਕਹਤਾ ਸਮਾਨ ਚੱਕ ਲਓ, ਫਿਰ ਕਿੱਥੇ ਕਿੱਥੇ ਸਮਾਨ ਲੈ ਕੇ ਤੁਰੀਆਂ ਫਿਰਾਂਗੇ, ਹਨਾ? ਹੁਣ ਤਾਂ ਮਸਾਂ ਆਪਣਾ ਵਧੀਆ ਮੈਂ ਕੰਮ ਤੇ ਲੱਗੀ ਆ, ਪੈਸੇ ਚਾਰ ਜੋੜਾਂਗੇ, ਕੋਈ ਗੱਲ ਨਹੀਂ। ਜਦੋਂ ਆਪਾਂ ਆਪਦਾ ਘਰ ਲੈਣਾ, ਆਪ ਨੂੰ ਕੋਈ ਕੁਛ ਨਹੀਂ ਬੋਲ ਸਕਦਾ, ਕੋਈ ਉਂਗਲ ਵੀ ਨਹੀਂ ਚੱਕ ਸਕਦਾ ਆਪਣੇ ਤੇ।
ਹਾਂ, ਫਿਰ ਤਾਂ ਵਧੀਆ ਨਾ ਮੰਮੀ, ਮੈਂ ਤਾਂ ਕਹਿੰਦੀ ਜਲਦੀ ਤੋਂ ਜਲਦੀ ਆਪਾਂ ਆਪਦਾ ਘਰ ਲੈ ਲਈਏ।
ਹਾਂ,
ਪਤਾ ਕੀ ਆ, ਬੇਬੇ ਨਾ ਤੈਨੂੰ ਬੋਲਦੀ ਸੀ, ਤੇਰੀ ਮਾਂ ਨੇ ਅਕਲ ਨਹੀਂ ਸਿਖਾਈ। ਲੈ, ਇਹ ਗੱਲਾਂ ਬੋਲਣ ਵਾਲੀਆਂ ਹੁੰਦੀਆਂ?
ਇਹ ਤਾਂ ਐਂ ਹੁੰਦਾ, ਜਦੋਂ ਕੁੜੀਆਂ ਜ਼ਿਆਦਾ ਬੋਲਦੀਆਂ ਨਾ, ਮਾਵਾਂ ਤੇ ਗੱਲਾਂ ਆ ਹੀ ਜਾਂਦੀਆਂ ਨੇ। ਤਾਂ ਹੀ ਤੈਨੂੰ ਕਹਿੰਦੀ ਤੂੰ ਚੁੱਪ ਰਿਹਾ ਕਰ, ਤੂੰ ਨਾ ਬੋਲਿਆ ਕਰ ਅੱਗੇ।
ਮੈਂ ਨਹੀਂ ਸੁਣਦੀ ਫਿਰ, ਜੇ ਬੇਬੇ ਹੁਣ ਬੋਲੂਗੀ ਮੈਂ ਤਾਂ।
ਤੈਨੂੰ ਕੀ ਸਮਝਾਇਆ ਮੈਂ? ਤੂੰ ਮੇਰੀ ਗੱਲ ਵੀ ਮੰਨਣੋਂ ਹਟ ਗਈ।
ਨਹੀਂ ਚੰਗਾ ਮੰਮੀ, ਸੌਰੀ।
ਨਹੀਂ ਬੋਲਣਾ, ਭਾਵੇਂ ਮੈਨੂੰ ਕਹੀ ਜਾਣ, ਪਰ ਤੂੰ ਨਹੀਂ ਬੋਲਣਾ, ਠੀਕ ਹੈ ਨਾ? ਹਾਂ, ਹੁਣ ਤਾਂ ਪੜ੍ਹਨਾ, ਮੈਂ ਜਾਣੀ ਆ। ਚੰਗਾ, ਹਾਂ, ਮੈਂ ਟਿਫਨ ਚੱਕ ਲੈਂਦੀ।
ਚੰਗਾ, ਧਿਆਨ ਨਾਲ ਜਾਈਓ। ਹਾਂ, ਟਿਫਨ ਚੱਕ ਲਓ। ਮੰਮੀ ਦੀ ਜਮੀ ਕਮਾਲ ਹੋਈ ਪਈ ਆ, ਨਾ ਬੇਬੇ ਨੂੰ ਕੁਛ ਕਵੇ ਤੇ ਨਾ ਹੀ ਮੈਨੂੰ ਕਹਿਣ ਦੇਵੇ। ਕੋਈ ਨਾ, ਐਵੇਂ ਕਿਵੇਂ ਕਹਿ ਦੂੰ ਮੇਰੀ ਮੰਮੀ ਨੂੰ? ਹਾਂ, ਚਾਰ ਮੇਰੇ ਤੋਂ ਸੁਣੂਗੀ ਜੇ ਮੇਰੀ ਮੰਮੀ ਨੇ ਦੋ ਕਹੂਗੀ ਤਾਂ। ਮੈਂ ਨਹੀਂ ਸੁਣਦੀ ਮੇਰੀ ਮੰਮੀ ਦੇ ਖਿਲਾਫ ਕੁਛ ਵੀ, ਚਾਹੇ ਅਸੀਂ ਇੱਥੇ ਰਹਿੰਦੇ ਹਾਂ, ਪੈਸੇ ਦਿੰਦੇ ਹਾਂ, ਅਸੀਂ ਕਿਹੜਾ ਫ੍ਰੀ 'ਚ ਰਹਿੰਦੇ ਹਾਂ ਇੱਥੇ।
ਮਾਂ, ਮੈਨੂੰ ਮਾਫ ਕਰ ਦੇ।
ਲਾਡੀ।
ਮੈਂ ਤੈਨੂੰ ਨਹੀਂ ਸਮਝ ਸਕਿਆ।
ਲਾਡੀ, ਤੁਸੀਂ ਕਿੰਨਾ ਕੁ ਟਾਈਮ ਫੋਟੋ ਨੂੰ ਲੈ ਕੇ ਬੈਠੇ ਰਹੋਗੇ? ਇੱਕ ਮਹੀਨਾ ਹੋ ਗਿਆ, ਤੁਸੀਂ ਕੁਛ ਖਾ ਪੀ ਵੀ ਨਹੀਂ ਰਹੇ।
ਮੈਨੂੰ ਕੁਛ ਨਹੀਂ ਚੰਗਾ ਲੱਗਦਾ ਸੁੱਖ। ਮੈਨੂੰ ਤਾਂ ਐ ਨਹੀਂ ਪਤਾ ਲੱਗਦਾ ਵੀ ਮਾਂ ਨੂੰ ਇਹੋ ਜਿਹਾ ਕਿਹੜਾ ਦੁੱਖ ਸੀ ਜਿਹੜਾ ਉਹ ਸਾਨੂੰ ਦੱਸ ਨਹੀਂ ਸਕੀ ਤੇ ਉਹਨੇ ਐਡਾ ਵੱਡਾ ਸਟੈਪ ਚੱਕ ਲਿਆ।
ਲਾਡੀ, ਮੈਨੂੰ ਤਾਂ ਆਪ ਇਹ ਗੱਲ ਸਮਝ ਨਹੀਂ ਆਉਂਦੀ, ਪਰ ਆਪਾਂ ਕਰ ਵੀ ਕੀ ਸਕਦੇ ਹਾਂ, ਜੋ ਰੱਬ ਨੂੰ ਮਨਜ਼ੂਰ ਆ। ਪਰ ਹੁਣ ਕਿੰਨਾ ਕੁ ਟਾਈਮ ਤੁਸੀਂ ਆਪਦੇ ਆਪ ਨੂੰ ਐਂ ਰੱਖੋਗੇ? ਇੱਕ ਨਾ ਇੱਕ ਦਿਨ ਤਾਂ ਤੁਹਾਨੂੰ ਆਪਦੇ ਆਪ ਨੂੰ ਬਦਲਣਾ ਪੈਣਾ।
ਸੁੱਖ, ਮੇਰਾ ਜੀ ਨਹੀਂ ਲੱਗਦਾ ਯਾਰ ਮੇਰੀ ਮਾਂ ਬਿਨਾਂ।
ਲਾਡੀ, ਜੀ ਤਾਂ ਮੇਰਾ ਵੀ ਨਹੀਂ ਲੱਗਦਾ। ਮੈਨੂੰ ਵੀ ਘਰ ਖਾਣ ਨੂੰ ਆਉਂਦਾ। ਹੁਣ ਵੀ ਐਂ ਲੱਗਦਾ ਵੀ ਮੰਮੀ ਇੱਥੇ ਗਏ ਹੋਣੇ, ਹੁਣ ਵੀ ਆ ਗਏ। ਪਰ ਕੀ ਕਰੀਏ ਹੁਣ?
ਯਾਰ, ਤੂੰ ਤਾਂ ਘਰੇ ਸੀ, ਤੈਨੂੰ ਕੁਝ ਦੱਸਿਆ ਨਹੀਂ ਮਾਂ ਨੇ?
ਲਾਡੀ, ਮੈਨੂੰ ਕੁਛ ਨਹੀਂ ਦੱਸਿਆ। ਮੈਂ ਤਾਂ ਆਪ ਹੈਰਾਨ ਆ ਵੀ ਇੱਕਦਮ ਕੀ ਹੋ ਗਿਆ। ਜੇ ਕੋਈ ਗੱਲ ਸੀ, ਮੰਮੀ ਦੱਸ ਦਿੰਦੀ, ਆਪਾਂ ਕੋਈ ਹੱਲ ਕਰ ਲੈਂਦੇ।
ਪਤਾ ਨਹੀਂ ਕੀ ਕੁਛ ਆਪਦੇ ਦਿਲ ਦੇ ਵਿੱਚ ਲੁਕੋ ਕੇ ਲੈ ਗਈ। ਮੈਨੂੰ ਤਾਂ ਮਾਂ ਬਹੁਤ ਵਾਰ ਕਹਿੰਦੀ ਸੀ, ਤੂੰ ਘਰੇ ਰਿਹਾ ਕਰ, ਘਰੇ ਰਿਹਾ ਕਰ, ਪਰ ਮੈਂ ਮਾਂ ਦੀ ਇੱਕ ਵੀ ਨਹੀਂ ਸੁਣੀ।
ਲਾਡੀ, ਅਸਲ ਦੇ ਵਿੱਚ ਨਾ ਕਈ ਵਾਰੀ ਗਲਤੀਆਂ ਆਪਦੀਆਂ ਹੁੰਦੀਆਂ, ਜਿਹੜੀਆਂ ਆਪਾਂ ਨੂੰ ਬਾਅਦ 'ਚ ਪਤਾ ਲੱਗਦਾ। ਤੁਹਾਡੇ ਨਾਲ ਸਾਰਾ ਦਿਨ ਉਹ ਪਤਾ ਨਹੀਂ ਉਹਨਾਂ ਨੇ ਕੀ ਕੀ ਗੱਲਾਂ ਕਰਨੀਆਂ ਸੀ। ਤੁਸੀਂ ਘਰੇ ਨਹੀਂ ਆਉਂਦੇ ਸੀ, ਨਾ ਡੈਡੀ ਹੁੰਦੇ ਸੀ। ਪਤਾ ਨਹੀਂ ਉਹਦੇ ਅੰਦਰੋਂ ਅੰਦਰ ਕੀ ਦੁੱਖ ਚੱਲੀ ਜਾਂਦਾ ਸੀ। ਹੌਸਲਾ ਰੱਖੋ ਲਾਡੀ, ਸਭ ਕੁਝ ਠੀਕ ਹੋ ਜਾਊਗਾ। ਤੁਸੀਂ ਐਂ ਕਰੋ।
ਹੁਣ ਤਾਂ ਕੀ ਠੀਕ ਹੋਊਗਾ ਯਾਰ? ਹੁਣ ਨਹੀਂ ਕੁਛ ਠੀਕ ਹੁੰਦਾ। ਜੋ ਕੁਛ ਹੋਣਾ ਸੀ ਉਹ ਤਾਂ ਹੁਣ ਹੋ ਗਿਆ। ਬਰਬਾਦੀ ਦੇ ਦਿਨ ਸ਼ੁਰੂ ਹੋ ਗਏ।
ਲਾਡੀ, ਫਿਰ ਐਂ ਕਿੰਨਾ ਕੁ ਟਾਈਮ ਤੁਸੀਂ ਬੈਠੇ ਰਹੋਗੇ? ਇੱਕ ਨਾ ਇੱਕ ਦਿਨ ਤਾਂ ਤੁਹਾਨੂੰ ਡੈਡੀ ਦਾ ਵੀ ਦੇਖੋ, ਡੈਡੀ ਦਾ ਵੀ ਇਹੀ ਹਾਲ ਆ, ਉਹਨਾਂ ਨੂੰ ਕੌਣ ਸੰਭਾਲੂਗਾ? ਆਪਾਂ ਦੋਨਾਂ ਨੇ ਸਾਂਭਣਾ ਉਹਨਾਂ ਨੂੰ ਵੀ।
ਸੁੱਖ, ਬਾਪੂ ਨੂੰ ਰੋਟੀ ਪਾਣੀ ਪੁੱਛ ਲੈਂਦੀ। ਉਹਨੇ ਵੀ ਨਹੀਂ ਕਿੰਨੇ ਦਿਨ ਹੋ ਗਏ ਕੁਛ ਖਾਧਾ।
ਕੀ ਰੋਟੀ ਪਾਣੀ ਪੁੱਛਣ ਲਾਡੀ, ਉਹ ਤਾਂ ਕੁਛ ਖਾਣਾ ਹੀ ਨਹੀਂ ਚਾਹੁੰਦੇ। ਮੈਨੂੰ ਤਾਂ ਬਸ ਇੱਕੋ ਗੱਲ ਕਹਿੰਦੇ ਆ ਵੀ ਮੇਰੀ ਤਾਂ ਦੁਨੀਆ ਹੀ ਖਤਮ ਹੋ ਗਈ। ਲਾਡੀ, ਕਿੰਨੇ ਦਿਨ ਹੋ ਗਏ ਉਹਨਾਂ ਨੇ ਵੀ ਕੁਛ ਨਹੀਂ ਖਾਇਆ। ਰੋਟੀ ਉਵੇਂ ਪਈ ਰਹਿੰਦੀ ਆ ਜਿਵੇਂ ਫੜਾ ਕੇ ਆਉਂਦੀ ਆ। ਤੁਸੀਂ ਡੈਡੀ ਨਾਲ ਥੋੜ੍ਹੀ ਬਹੁਤੀ ਗੱਲ ਕਰੋ, ਉਹਨਾਂ ਦਾ ਮਨ ਠੀਕ ਹੋਊ।
ਕੋਈ ਗੱਲ ਨਹੀਂ, ਕਰਦਾ ਮੈਂ ਗੱਲ।
ਤੁਹਾਨੂੰ ਪਤਾ ਆਪਾਂ ਨੂੰ ਤਾਂ ਸਿਰਫ ਡੈਡੀ ਦਾ ਸਹਾਰਾ, ਉਹਨਾਂ ਤੋਂ ਬਿਨਾਂ ਆਪਣਾ ਹੈ ਹੀ ਕੌਣ? ਜੋ ਹੋ ਗਿਆ ਉਹਨੂੰ ਆਪਾਂ ਬਦਲ ਨਹੀਂ ਸਕਦੇ, ਪਰ ਜੋ ਹੈਗਾ ਉਹਦੇ ਬਾਰੇ ਸੋਚ ਸਕਦੇ ਹਾਂ।
ਮਾਂ ਤੇਰੀ ਗੱਲ ਠੀਕ ਹੈ ਸੁੱਖ। ਬਾਪੂ ਤਾਂ ਹੁਣ ਆਪਣੇ ਕੋਲੇ ਇਕੱਲਾ ਹੀ ਹੈ, ਇਹ ਤੋਂ ਬਿਨਾਂ ਕੋਈ ਨਹੀਂ। ਇਹ ਤੋਂ ਪਹਿਲਾਂ ਕਿ ਆਪਾਂ ਬਾਪੂ ਨੂੰ ਵੀ ਖੋ ਲਈਏ, ਬਾਪੂ ਦੀ ਪੁੱਛ ਪੜਤਾਲ ਕਰੀਏ। ਤੂੰ ਬੈਠ, ਮੈਂ ਬਾਪੂ ਕੋਲੇ ਜਾ ਕੇ ਆਉਣਾ।
ਨਾਲੇ ਲਾਡੀ, ਤੁਸੀਂ ਤੁਸੀਂ ਫਰੈਸ਼ ਹੋ ਜਾਓ, ਮੈਂ ਕੁਛ ਖਾਣ ਨੂੰ ਬਣਾ ਦਿੰਦੀ ਹਾਂ।
ਮੈਨੂੰ ਅਜੇ ਭੁੱਖ ਨਹੀਂ, ਬਸ ਤੂੰ ਇਕੱਲੀ ਚਾਹ ਬਣਾ ਦੇ, ਮੈਂ ਤੇ ਬਾਪੂ ਇਕੱਠੇ ਬੈਠ ਕੇ ਪੀਵਾਂਗੇ।
ਚਲੋ, ਮੈਂ ਚਾਹ ਬਣਾ।
ਹਾਂ।
ਮੰਮੀ, ਤੁਸੀਂ ਸਾਨੂੰ ਛੱਡ ਕੇ ਕਿੱਥੇ ਚਲੇ ਗਏ? ਤੁਹਾਨੂੰ ਪਤਾ ਤੁਹਾਡੇ ਬਿਨਾਂ ਹੀ ਘਰ ਮੈਨੂੰ ਖਾਣ ਨੂੰ ਆਉਂਦਾ ਤੇ ਮੇਰਾ ਜੀ ਬਹੁਤ ਜੀ ਲੱਗਦਾ। ਇਹਨਾਂ ਸਾਰਿਆਂ ਨੂੰ ਕੀ ਲੱਗਿਆ ਵੀ ਉਹ ਆਪਦੀ ਮੌਤ ਮਰੀ ਆ? ਇਹਨਾਂ ਨੂੰ ਕੀ ਪਤਾ ਵੀ ਉਹਨੂੰ ਉੱਥੇ ਤੱਕ ਪਹੁੰਚਾਉਣ ਵਾਲੀ ਸੁੱਖ ਆ। ਜੋ ਸੁੱਖ ਨਾਲ ਇਹਨਾਂ ਨੇ ਕੀਤਾ, ਹੁਣ ਇਹ ਕੀ ਆਰਾਮ ਨਾਲ ਜ਼ਿੰਦਗੀ ਜਿਉਣਗੇ। ਹਜੇ ਤਾਂ ਸਿਰਫ ਸਟਾਰਟ ਹੀ ਹੋਇਆ ਖੇਲ, ਇਹ ਤਾਂ ਬਹੁਤ ਕੁਝ ਹੋਣਾ। ਨਾ ਇਹਨਾਂ ਨੂੰ ਖੂਨ ਦੇ ਹੰਝੂ ਰਵਾਏ ਨਾ, ਮੇਰੇ ਨਾਲ ਵੀ ਸੁੱਖ ਨਹੀਂ। ਜੋ ਜੋ ਮੇਰੇ ਨਾਲ ਇਹਨਾਂ ਨੇ ਕੀਤੀਆਂ ਸੀ ਨਾ, ਇੱਕ ਨੂੰ ਤਾਂ ਸਜ਼ਾ ਦੇ ਹੀ ਦਿੱਤੀ। ਐਡੇ ਗੰਦੇ ਤਰੀਕੇ ਨਾਲ ਮੌਤ ਦਿੱਤੀ ਹੈ ਨਾ, ਸੋਚ ਵੀ ਨਹੀਂ ਸਕਦੇ ਵੀ ਸੁੱਖ ਨੇ ਮਾਰਿਆ। ਤੇ ਨਾਲੇ ਹੁਣ ਇਹ ਦੋਨੇ ਪਿਓ ਪੁੱਤ, ਇਹਨਾਂ ਦਾ ਤਾਂ ਹੁਣ ਬੁਰਾ ਟਾਈਮ ਸ਼ੁਰੂ ਹੋ ਗਿਆ। ਦੇਖੀ ਹੁਣ ਇਹਨਾਂ ਨਾਲ ਕੀ ਕੀ ਹੁੰਦਾ। ਪਰ ਇਹ ਨਾਟਕ ਨਾ ਮੇਰਾ ਹੁਣ ਐਂ ਚੱਲਦਾ ਰਹੂਗਾ। ਇਹਨਾਂ ਨੂੰ ਪਤਾ ਨਹੀਂ ਲੱਗਣਾ ਵੀ ਸੁੱਖ ਇੰਨੀ ਸਿਆਣੀ ਆ, ਇੰਨੀ ਚਲਾਕ। ਇਹ ਮੇਰੀ ਚਲਾਕੀ ਨਾ ਕਿਸੇ ਨੂੰ ਮੈਂ ਸ਼ੋਅ ਹੋਣ ਹੀ ਨਹੀਂ ਦੇਣੀ। ਇੱਕ ਨਾ ਇੱਕ ਦਿਨ ਦੇਖੀ ਇਹਨਾਂ ਨੂੰ ਰੋਡ ਤੇ ਲੈ ਕੇ ਆਉਂਗੀ। ਐਡੀ ਗੰਦੀ ਇਹਨਾਂ ਨੂੰ ਵੀ ਮੌਤ ਦੇਣੀ ਹੈ ਨਾ ਵੀ ਇਹ ਸੋਚਣਗੇ ਵੀ ਇਹਨਾਂ ਨੇ ਕਿਹਦੇ ਨਾਲ ਬੁਰਾ ਕੀਤਾ। ਇਹ ਤਾਂ ਮੇਰੇ ਹੰਝੂ ਨਾ ਸਿਰਫ ਦਿਖਾਵੇ ਲਈ ਆ। ਤੇ ਹੁਣ ਅੱਗੇ ਅੱਗੇ ਦੇਖੀ ਕੀ ਕੀ ਹੁੰਦਾ। ਜਿੱਥੇ ਵੀ ਹੋ ਨਾ ਮੰਮੀ, ਇਹ ਤੁਸੀਂ ਦੇਖਦੇ ਰਹੋ ਵੀ ਹਾਲੇ ਹੁਣ ਤੁਹਾਡੇ ਮੁੰਡੇ ਦਾ ਤੇ ਤੁਹਾਡੇ ਘਰ ਵਾਲੇ ਦਾ ਕੀ ਕੀ ਹਾਲ ਹੋਣਾ। ਤੁਸੀਂ ਕਦੇ ਚੈਨ ਨਹੀਂ ਲਓਗੇ।
ਚੱਲ ਠੀਕ ਹੈ ਬੇਬੇ, ਜਾਨਾ ਮੈਂ ਤਾਂ।
ਜਾਨਾ ਪੁੱਤ?
ਹੋਰ ਬੇਬੇ।
ਮੈਂ ਤਾਂ ਨਹੀਂ ਸੀ ਰਹਿ, ਤੂੰ ਜਾਨਾ ਕਾਹਤੋਂ ਆਂਗਾ?
ਮੈਂ ਰਹਿ ਕੇ ਕਰਾਂ ਕੀ? ਮੇਰਾ ਤਾਂ ਘਰੇ ਵੜਨ ਨੂੰ ਪਹਿਲੇ ਨਹੀਂ ਜੀ ਕਰਦਾ, ਨਾਲ ਮੇਰਾ ਜੀ ਲੱਗੇ ਸਾਰਾ ਦਿਨ ਕਿਚ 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 ਕਰ।
ਨਾ ਮੇਰਾ ਜੀ ਲੱਗਦਾ ਕੱਲੀ ਦਾ ਘਰੇ? ਜਦੋਂ ਤੂੰ ਵਗ ਜਾਨਾ, ਮੇਰੇ ਤਾਂ ਵੱਡੀ ਰੂਹ ਨਹੀਂ ਲੱਗਦੀ ਘਰੇ।
ਉਹ ਮੇਰਾ ਤਾਂ ਵਧੀਆ, ਜਦੋਂ ਘਰੋਂ ਵਗ ਜਾਣਾ ਨਾ, ਚੰਗਾ ਜੀ ਲੱਗਦਾਗਾ। ਇੱਥੇ ਵੜ ਜਾਣਾ ਛੋਟੇ ਕਲੇਸ਼ ਦੇ ਵਿੱਚ ਆ ਕੇ।
ਜੀ, ਤੁਸੀਂ ਕਿਤੇ ਨਾ ਜਾਓ। ਤੁਸੀਂ ਉਹਨਾਂ ਨੂੰ ਕਹਿ ਦਿਓ ਵੀ ਮੈਨੂੰ ਇੱਥੇ ਸ਼ਿਫਟ ਕਰ ਦੇਣ, ਤੁਹਾਡਾ ਟ੍ਰਾਂਸਫਰ ਇੱਥੇ ਹੀ ਕਰਵਾ ਲਓ, ਕੋਈ ਲੋੜ ਨਹੀਂ ਉੱਥੇ ਜਾਣ ਦੀ।
ਪਹਿਲਾ ਨੰਬਰ ਤਾਂ ਤੈਨੂੰ ਬੋਲਣ ਦੇ ਵਿੱਚ ਲੋੜ ਹੀ ਨਹੀਂ, ਜਦੋਂ ਮਾਂ ਪੁੱਤ ਅਸੀਂ ਗੱਲਾਂ ਕਰੀ ਜਾਂਦੇ ਆ, ਵਿੱਚ ਆ ਕੇ ਖੜ ਜਾਂਦੇ ਆ।
ਇਹਨੂੰ ਤਾਂ ਨਾ ਆਦਤ ਬਣੀ ਪਈ ਆ, ਜਦੋਂ ਆਪਾਂ ਮਾਂ ਪੁੱਤ ਕੋਈ ਗੱਲ ਕਰ ਦਗੇ ਹੋਗੇ ਨਾ, ਤੇ ਇਹਨੇ ਤਾਂ ਵਿੱਚ ਆ ਕੇ ਬੋਲਣਾ ਹੀ ਬੋਲਣਾ।
ਵਿੱਚ ਆ ਕੇ ਬੋਲਣ ਦੀ ਕੀ ਗੱਲ ਹੈ ਮਾਂ? ਮੈਂ ਇਸ ਘਰ ਦੀ ਮੈਂਬਰ ਨਹੀਂ ਹੈਗੀ? ਮੇਰੀ ਤਾਂ ਕੋਈ ਰਾਏ ਹੀ ਨਹੀਂ ਲੈਂਦਾ। ਤੁਸੀਂ ਤਾਂ ਆਪਸ ਵਿੱਚ ਸਲਾਹਾਂ ਕਰਕੇ ਤੁਰ ਜਾਂਦੇ ਹੋ। ਨਾਲੇ ਸਿੱਧੀ ਜੀ ਗੱਲ ਆ, ਮੇਰਾ ਕੋਈ ਨਾ ਕੋਈ ਫੈਸਲਾ ਕਰੋ। ਤੁਸੀਂ ਇਸ ਘਰੇ ਓਨੇ ਚਿਰ ਨਹੀਂ ਜਾ ਸਕਦੇ ਜਿੰਨੇ ਚਿਰ ਮੇਰਾ ਕੋਈ ਫੈਸਲਾ ਨਾ ਹੋਵੇ।
ਜੇ ਫੈਸਲਾ ਚਾਹੁੰਦੀ ਨੇ, ਸਾਡੇ ਕੋਲੋਂ ਫੈਸਲਾ ਦੋਨਾਂ ਕਣਿਓ। ਤੂੰ ਅੱਜ ਜਾ ਸਕਦੀ ਹੈ, ਕੱਲ ਜਾ ਸਕਦੀ ਆ, ਪਰ ਸਾਡਾ ਖਹਿੜਾ ਛੱਡ ਦੇ, ਜਾ ਤੂੰ ਇੱਥੋਂ।
ਐਂ ਕਿਵੇਂ ਜਾ ਸਕਦੀ ਆ ਮੈਂ?
ਜਿਹੜੇ 100 ਬੰਦਾ ਮੈਨੂੰ ਵਿਆਹਣ ਗਿਆ ਸੀ ਨਾ, ਉਹੀ 100 ਬੰਦਾ ਇੱਥੇ ਹਾਜ਼ਰ ਹੋਣਾ ਚਾਹੀਦਾ।
ਦੇਖ ਲੈ ਬੇਬੇ, ਕਿਵੇਂ ਮੇਰੇ ਮੂਹਰੇ ਬੋਲੀ ਜਾਂਦੀ ਆ।
ਆਈ ਬੋਲਦੀ ਆ ਇਹ ਲੱਪ ਲੱਪ, ਇਹ ਤਾਂ ਮੈਨੂੰ ਤਾਂ ਇੱਕ ਨਹੀਂ ਗਿਣਨ ਦਿੰਦੀ। ਆ ਤੇਰੇ ਬੈਠੇ ਤੂੰ ਦੇਖ ਲੈ ਕਿੰਨਾ ਬੋਲੀ ਜਾਂਦੀ ਹੈਗੀ।
ਮਾਂ, ਮੈਂ ਹਲੇ ਬੋਲਦੀ ਆ, ਜੇ ਮੈਂ ਚੁੱਪ ਸੀ ਤਾਂ ਹੀ ਤਾਂ ਇੱਥੇ ਤੱਕ ਆ ਗਈ। ਜੇ ਮੈਂ ਬੋਲਦੀ ਹੁੰਦੀ ਤਾਂ ਮੇਰਾ ਉਦੋਂ ਹੀ ਫੈਸਲਾ ਨਾ ਹੋ ਗਿਆ ਹੁੰਦਾ। ਸਾਰੀ ਉਮਰ ਤੁਸੀਂ ਮੈਨੂੰ ਤਪਾਇਆ, ਕਦੇ ਮੈਨੂੰ ਸੁੱਖ ਦਾ ਸਾਹ ਨਹੀਂ ਲੈਣ ਦਿੱਤਾ। ਮੈਂ ਕੀ ਕਰਾਂ, ਕਿੱਧਰ ਜਾਵਾਂ, ਤੁਸੀਂ ਦੱਸੋ। ਕੋਈ ਹੱਕ ਨਹੀਂ ਮੇਰਾ, ਕੁਝ ਨਹੀਂ ਹੈਗਾ ਇੱਥੇ, ਨਾ ਮੈਂ ਵਿਆਹਿਆਂ 'ਚ ਨਾ ਮੈਂ ਕੁਆਰਿਆਂ 'ਚ। ਸਮਝ ਨਹੀਂ ਆਉਂਦਾ ਮੇਰੀ ਜ਼ਿੰਦਗੀ ਦਾ ਬਣੀ ਕੀ ਜਾਂਦਾ।
ਤੂੰ ਯਾਰ ਬੇਬੇ ਇਹਨੂੰ ਸਮਝਾ ਲੈ ਮਾੜਾ ਮੋਟਾ, ਠੀਕ ਆ?
ਇਹ ਨਹੀਂ ਸਮਝਦੀ ਪੁੱਤ।
ਆ ਤੀਜੇ ਦਿਨੋਂ ਜਲੂਸ ਕੱਢੀ ਰੱਖਦੇ ਵਿਹੜੇ ਦੇ ਵਿੱਚ ਤੀਜੇ ਦਿਨੋਂ, ਕੀ ਕਹਿਣਗੇ ਲੋਕ? ਇਹਨੂੰ ਤਾਂ ਸ਼ਰਮ ਆਉਂਦੀ ਨਹੀਂ ਬੋਲਦੀ ਨੂੰ।
ਨਹੀਂ ਆਉਂਦੀ ਮੈਨੂੰ, ਇਹੀ ਤਾਂ ਕਹਿੰਨੀ ਆ, ਮੇਰਾ ਨਿਪਟਾਰਾ ਕਰ ਦੋ ਜਾਂ ਮੈਨੂੰ ਇੱਕ ਪਾਸੇ ਕਰ ਦੋ। ਮੈਂ ਨਹੀਂ ਇਹ ਦਲਦਲ 'ਚ ਰਹਿਣਾ ਚਾਹੁੰਦੀ, ਨਰਕ ਬਣਾ ਰੱਖੀ ਹੈ ਮੇਰੀ ਜ਼ਿੰਦਗੀ।
ਉਹ ਫਿਰ ਤੂੰ ਜਾਂਦੀ ਕਾਹਤੋਂ ਨਹੀਂ ਸਾਨੂੰ ਛੱਡ ਕੇ? ਇੱਥੇ ਕਰਦੀ ਕੀ ਆ?
ਕਿਵੇਂ ਵਗ ਜਾ, ਕਿਵੇਂ ਵਗ ਜਾ?
ਤੇਰੇ ਲਈ ਦਰਵਾਜ਼ੇ ਖੁੱਲੇ ਸਾਡੇ ਘਰ ਦੇ, ਜਾ ਵੜਦੀ।
ਕਹਿਣਾ ਕਿੱਡਾ ਸੌਖਾ ਹੈ ਨਾ ਜਾ ਵੜ। ਮੈਂ ਕਿਉਂ ਵਗ ਜੂੰਗੀ? ਇਹ ਘਰ 'ਚ ਇੰਨਾ ਹਿੱਸਾ ਮੇਰਾ ਵੀ ਹੈ ਜਿੰਨਾ ਤੁਹਾਡਾ ਹੈ।
ਮੇਰੀ ਗੱਲ ਨਾ ਤਾਂ ਮੈਂ ਤੇਰੇ ਰੁੱਕ ਕੇ ਅੱਜ ਰੁਕਾਂ ਨਾ ਕੱਲ ਰੁਕਾਂ, ਮੈਂ ਤਾਂ ਹੁਣ ਵੀ ਜਾਊਂਗਾ, ਠੀਕ ਹੈ?
ਅੱਛਾ।
ਨਾ ਜਿਹਦਾ ਤੂੰ ਸਾਰਾ ਦਿਨ ਕਲੇਸ਼ ਕਰਦੀ ਐ, ਇਹ ਰਹੇ ਕਿਵੇਂ? ਤੂੰ ਤਾਂ ਇਹਨੂੰ ਘਰੇ ਪੈਰ ਨਹੀਂ ਧਰਨ ਦਿੰਦੀ, ਪਹਿਲਾਂ ਕਲੇਸ਼ ਪਾ ਕੇ ਬਹਿ ਜਾਂਦੀ ਆ।
ਮਾਂ ਬਸ ਕਰ, ਇਹ ਤੈਨੂੰ ਵੀ ਪਤਾ ਤੂੰ ਗਲਤ ਬੋਲ ਰਹੀ ਹੈ ਤੇ ਮੈਂ ਸਹੀ। ਜੇ ਤੈਨੂੰ ਹਲੇ ਵੀ ਇਹ ਚੀਜ਼ ਲੱਗਦੀ ਹੈ ਤਾਂ ਬਹੁਤ ਮਾੜੀ ਗੱਲ ਹੈ।
ਕੀ ਮਾੜੀ ਗੱਲ ਆ? ਤੂੰ ਦੱਸ ਦੇ ਮੈਨੂੰ ਕੀ ਮਾੜੀ ਗੱਲ ਹੈਗੀ ਹੈ? ਸਿਰੇ ਸਿਰੇ ਚੜੀ ਜਾਂਦੀ ਆ ਬਿਨਾਂ ਗੱਲ ਤੋਂ।
ਮੈਂ ਸਿਰੇ ਸਿਰ ਚੜਦੀ ਆ? ਅਸਲ 'ਚ ਤਾਂ ਖੋਟ ਤੁਹਾਡੇ 'ਚ ਹੈ। ਮੈਨੂੰ ਪਤਾ ਹੀ ਹੈ ਕਿਉਂ ਬਾਹਰ ਜਾਂਦੇ ਹੋ, ਹੋਰ ਕਿਤੇ ਮੂੰਹ 'ਚੋਂ ਮਾਰਨਾ ਹੁੰਦਾ ਤੁਸੀਂ।
ਤੂੰ ਜਾਂਦੀ ਨਹੀਂ ਇੱਥੋਂ?
ਜਾਂਦੀ ਤਾਂ ਮੈਂ ਹੈ ਨਹੀਂ ਫਿਰ, ਜਾਂ ਤਾਂ ਤੁਹਾਡੇ ਸਿਰ ਮਰ ਚੜ ਕੇ ਮਰੂੰਗੀ ਮੈਂ ਵੀ।
ਜਾ ਜਾ ਜਾ, ਕਰ ਲੈ ਜਿਹੜਾ ਕੁਛ ਕਰਨਾ। ਨਾ ਮਰਦੀ ਆ ਉਹ ਡਰਾਬੇ ਦੀ ਜਾਊਗੀ, ਤੀਜੇ ਤੋਂ ਡਰਾਬੇ ਦੀ ਜਾਊਗੀ।
ਇਹ ਤਾਂ ਮੈਨੂੰ ਵੀ ਐਂ ਡਰਾਵੇ ਦਿੰਦੀ ਆ, ਕਹਿੰਦੀ ਇੱਥੋਂ ਮੇਰੀ ਅਰਥੀ ਜਾਊਗੀ।
ਤੂੰ ਮੈਨੂੰ ਹੁਣ ਕਿੰਨਾ ਕੁ ਚਿਰ ਚੁੱਪ ਕਰਾਏਂਗੀ? ਹੁਣ ਨਹੀਂ ਮੈਂ ਚੁੱਪ ਕਰਦਾ। ਇਹਦੀ ਰੇਲ ਬਣਾਉਣੀ ਪਿਆ ਕਰੂ ਦੂਜੇ ਤੀਜੇ ਦਿਨ, ਫੇਰ ਟਿਕੂਗੀ ਇਹ।
ਜੇ ਤੈਨੂੰ ਆਖਿਆ ਨੇ ਪਿਓ ਨੂੰ ਫੋਨ ਕਰ ਦੇ, ਉਹ ਨਹੀਂ ਕਰਦਾ ਤੂੰ ਫੋਨ, ਆਪੇ ਪਰੇ ਆਪਦੀ ਨੂੰ ਲੈ ਜੂਗਾ। ਆਪਾਂ ਇਹ ਤੋਂ ਕੀ ਕਰਾਉਣਾਗਾ?
ਉਹ ਫੋਨ ਕਰਾਂ ਫੇਰ ਮੈਂ ਜਿਹਨੂੰ ਲੈ ਕੇ ਜਾਵੇ, ਇਹ ਜਾਂਦੀ ਤਾਂ ਹੈ ਨਹੀਂ ਇੱਥੋਂ। ਹੁਣ ਮੈਂ ਕਰਾਂ ਕੀ? ਪਤਾ ਨਹੀਂ ਇਹਨੂੰ ਕੀ, ਸਾਰਾ ਦਿਨ ਸਾਰਾ ਦਿਨ ਮੇਰੇ ਗਲ ਫਾਹੇ ਪਾਇਆਗਾ। ਨਾ ਮੈਨੂੰ ਜਾਣ ਦਿੰਦੀ ਆ ਨਾ ਕੁਛ ਕਰਨ ਦਿੰਦੀ ਆ।
ਸਾਰੇ ਟੁੱਟ ਗਿਆ ਹੁਣ ਤਾਂ, ਜਿਵੇਂ ਕੁਝ ਵੀ ਨਹੀਂ ਰਿਹਾ ਇਹਦੇ 'ਚ। ਇੰਨਾ ਸੋਹਣਾ ਹੁੰਦਾ ਸੀ ਜਦੋਂ ਮੇਰੀ ਮਾਂ ਨੇ ਦਿੱਤਾ ਸੀ।
ਕੀ ਕਰੀ ਜਾਨੀ ਆ ਮੰਮੀ ਇੱਥੇ?
ਮੈਂ ਪੁੱਤ ਸੰਦੂਕ ਦੇਖੀ ਜਾਂਦੀ ਹਾਂ, ਮੈਂ ਕਿਹਾ ਕਿੰਨਾ ਸੋਹਣਾ ਹੁੰਦਾ ਸੀ ਜਦੋਂ ਤੇਰੀ ਨਾਨੀ ਨੇ ਦਿੱਤਾ ਸੀ ਮੈਨੂੰ।
ਅੱਛਾ, ਨਾਨੀ ਨੇ ਦਿੱਤਾ ਸੀ ਇਹ?
ਹਾਂ ਪੁੱਤ, ਇਹ ਮੇਰੀ ਮਾਂ ਦੀ ਨਿਸ਼ਾਨੀ ਹੈ, ਤਾਂ ਹੀ ਤਾਂ ਮੇਰਾ ਜੀ ਨਹੀਂ ਕਰਦਾ ਇਹਨੂੰ ਸਿੱਟਣ ਨੂੰ।
ਠੀਕ ਹੈ। ਇਹ ਤਾਂ ਉੱਪਰ ਪਈ ਗਲੀ ਜਾਂਦੀ ਹੈ। ਅੱਛਾ।
ਪੁੱਤ ਆਏ ਐ ਬਸ
ਤਾਂ ਸੰਭਾਲ ਕੇ ਰੱਖਣਾ ਸੀ ਇਹਨੂੰ ਥੱਲੇ ਮੰਮੀ।
ਸੰਭਾਲ ਕੇ ਕੀ?
ਇਹਦੇ ਤਾਂ ਸਿਉਂਖ ਦਾ ਖਾਧਾ ਪਿਆ ਸਾਰਾ, ਦੇਖ ਲੈ।
ਮੈਂ ਬਸ ਉਦੋਂ ਮੈਂ ਤਾਂ ਤੈਨੂੰ ਪਤਾ ਕਿਹਾ ਸੀ ਇਹਨਾਂ ਨੂੰ, ਇਹ ਕਿਹੜਾ ਗੱਲ ਮੰਨਦੇ ਨੇ। ਲੈ ਕੀ ਕਰਾਉਣਾ ਥੱਲੇ ਟੁੱਟੇ ਤੋਂ, ਕੀ ਕਰਾਉਣਾ ਥੱਲੇ ਟੁੱਟੇ ਤੋਂ।
ਅੱਛਾ।
ਆ ਹੁਣ ਜਦੋਂ ਮੀਂਹ ਆਉਂਦਾ ਪੁੱਤ, ਮੀਂਹ ਨਾਲ ਤੈਨੂੰ ਪਤਾ ਲੱਕੜ ਗਾਲੀ ਜਾਂਦੀ ਹੈ।
ਹਾਂ, ਲੱਕੜ ਪਾਣੀ ਲੱਗਦਾ ਰਹਿੰਦਾ ਨਾ ਫਿਰ।
ਹਾਂ, ਤਾਂ ਕਰਕੇ ਬਸ ਜਦੋਂ ਮੇਰੇ ਡੌਂ ਜਾ ਉੱਠਦਾ ਨਾ, ਬਸ ਉੱਤੇ ਆ ਕੇ ਇੱਥੇ ਖੜ ਜਾਂਦੀ ਹਾਂ, ਮੈਨੂੰ ਤਾਂ ਹੀ ਹੋ ਜਾਂਦਾ ਵੀ ਮੇਰੀ ਮਾਂ ਨਾਲ ਹੀ ਗੱਲਾਂ।
ਇਹ ਵੀ ਠੀਕ ਹੈ ਚੱਲ, ਯਾਦਗਿਰੀ ਜੀ ਪਈ ਆ।
ਯਾਦਗਿਰੀ ਪਈ ਹੈ ਪੁੱਤ, ਤਾਂ ਕਰਕੇ।
ਹਾਂ, ਇਹ ਵੀ ਲੋਟ ਆ ਚੱਲ। ਆਏ ਆ ਨਾ ਮੰਮੀ, ਫਿਰ ਹੁਣ ਚੁੱਲ੍ਹੇ ਚ ਲਾਉਣ ਨੂੰ ਤਾਂ ਵਧੀਆ ਇਹ।
ਪਾਣੀ ਪੂਣੀ ਤੱਤਾ ਹੋ ਜਾ ਕਰੂਗਾ ਨਾਲੇ ਫਿਰ।
ਬੇ ਪੁੱਤ ਨਹੀਂ, ਮਚਾਉਣਾ ਹੁੰਦਾ ਤਾਂ ਮੈਂ ਕਿੱਦਾਂ ਦੀ ਮਚਾ ਦਿੰਦੀ। ਕਈ ਵਾਰ ਤੇਰੇ ਉਦੋਂ ਤੇਰੇ ਮਾਮੇ ਨੇ ਕਹਿਤਾ ਸੀ ਵੀ ਇਹਨੂੰ ਮਚਾ ਦਾਨੇ ਪਰੇ, ਪਰ ਮੇਰਾ ਜੀ ਨਹੀਂ ਕਰਦਾ ਪੁੱਤ ਇਹਨੂੰ ਮਚਾਉਣ ਨੂੰ।
ਕੀ ਯਾਰ ਮਾਮੀ, ਤੂੰ ਵੀ ਬਾਹਲਾ ਗੱਲ ਆਉਣੀ ਆ। ਆਹ ਕੀ ਕਰਾਉਣਾ ਹੈ ਤੂੰ ਪਹਿਲਾਂ ਮੈਨੂੰ ਐਂ ਦੱਸ, ਹਰ ਇੱਕ ਚੀਜ਼ ਨੂੰ ਗਰੋਹ ਇਕੱਠਾ ਕਰੀ ਜਾਂਦੀ ਆ ਘਰੇ।
ਮੈਂ ਕੁਛ ਨਹੀਂ ਹੁੰਦਾ ਪੁੱਤ, ਜਿਹੜੀ ਇਹ ਮਾਂ ਪਿਓ ਦੀਆਂ ਨਿਸ਼ਾਨੀਆਂ ਹੁੰਦੀਆਂ ਨਾ, ਇਹ ਤੁਹਾਡੇ ਵਰਗੇ ਜਵਾਕਾਂ ਨੂੰ ਗਰੋਹ ਲੱਗਦਾ ਹੈ, ਪਰ ਮੈਨੂੰ ਨਹੀਂ ਲੱਗਦਾ ਇਹ।
ਉਹ ਹੁਣ ਮਾਮੀ ਦੀ ਹਰ ਇੱਕ ਚੀਜ਼ ਨਿਸ਼ਾਨੀ ਆ, ਘਰ ਐਡਾ ਪਿਆਗਾ, ਸਾਰਾ ਕੁਝ ਹੈਗਾ ਕੋਲੇ ਆਪਣੇ।
ਹਾਂ। ਚੱਲ ਪੁੱਤ ਪਿਆ ਤਾਂ ਹੈਗਾ, ਪਰ ਇਹ ਮੇਰੀ ਮਾਂ ਨੇ ਮੈਨੂੰ ਦਾਜ 'ਚ ਦਿੱਤਾ ਸੀ, ਤਾਂ ਕਰਕੇ ਨਹੀਂ ਮੈਂ ਇਹ ਭੁੱਲਦੀ।
ਹੋਰ ਅੱਛਾ ਚੱਲ ਉਹ ਤਾਂ ਕੋਈ ਗੱਲ ਨਹੀਂ, ਪਿਆ ਰਹੂਗਾ, ਐ ਲੱਕੜਾਂ ਹੋਰ ਲੈ ਆਵਾਂਗੇ ਆਪਾਂ, ਉਹ ਤਾਂ ਕੋਈ ਗੱਲ ਨਹੀਂ, ਚੱਲ ਕਿੱਡੀ ਕੁ ਗੱਲ ਆ, ਆਪਾਂ ਨੂੰ ਤਾਂ ਕੀ ਕਹਿੰਦਾ ਪਿਆ।
ਚੱਲ ਉਹ ਤਾਂ ਛੱਡ, ਬਾਕੀ ਮੈਂ ਪੁੱਤ ਤੈਨੂੰ ਐਂ ਕਹਿੰਦੀ ਸੀ ਵੀ ਉਦੋਂ ਮੈਂ ਤੈਨੂੰ ਆਖਿਆ ਸੀ ਵੀ ਮਨਿੰਦਰ ਕੋਲੇ ਚੱਲੀਏ ਤੇ ਆਪਾਂ ਕਰਕੇ ਹੀ ਪਤਾ।
ਹਾਂ ਅੱਛਾ, ਉਹ ਮੈਂ ਪਤਾ ਕੀ ਕਹਿੰਦਾ ਸੀਗਾ, ਉਹ ਚੱਲ ਮਨਿੰਦਰ ਦੀਦੀ ਕੋਲ ਤਾਂ ਜਾ ਆਵਾਂਗੇ ਕੋਈ ਨਹੀਂ, ਉਹ ਨਾ ਦੋ ਤਿੰਨ ਜੇ ਮੈਨੂੰ ਕੰਮ ਸੀਗੇ, ਨਾਲੇ ਤਾਂ ਮੈਂ ਉਹ ਕਰ ਲਾਂ ਤੇ ਨਾਲੇ ਮੰਮੀ ਨੇ ਕੰਮ ਜਿਹਾ ਕਿਹਾ ਸੀਗਾ ਮੈਨੂੰ ਮਾੜਾ ਜਿਹਾ, ਤਾਂ ਕਰਕੇ ਆਹ ਕੰਮ ਜੇ ਨਿਪਟਾ ਕੇ ਮੈਂ ਤੇ ਫਿਰ ਆਪਾਂ ਚੱਲ ਵੜਾਂਗੇ।
ਅੱਛਾ ਅੱਛਾ,
ਤੇਰੇ ਨਾਲ ਜਵਾਨ ਕੀਤੇ ਆ, ਚੱਲੂਗਾ ਤੇ ਚੱਲੂਗਾ ਮੰਮੀ, ਜੇ ਤੈਨੂੰ ਕਹਿ ਤਾ ਇੱਕ ਵਾਰੀ ਤੈਨੂੰ ਵਿਸ਼ਵਾਸ ਨਹੀਂ ਮੇਰੇ ਤੇ।
ਉਹ ਤਾਂ ਗੱਲ ਠੀਕ ਹੈ ਪੁੱਤ, ਜ਼ਬਾਨ ਤਾਂ ਕੀਤੀ ਹੈ।
ਹਾਂ
ਮੈਨੂੰ ਐ ਸੀ ਵੀ ਚੱਲ ਹੁਣ ਚੱਲਿਆਂ ਦੇ, ਨਾਲੇ ਤਿਉਹਾਰ ਜਾਈ ਜਾਂਦਾ ਦੀਵਾਲੀ ਦਾ।
ਉਹ ਤਾਂ ਗੱਲ ਠੀਕ ਆ, ਪਤਾ ਕੀ ਗੱਲ ਆ, ਮੈਨੂੰ ਆਇਆ ਮੈਂ ਇੱਧਰੋਂ ਫ੍ਰੀ ਜਾ ਹੋ ਜਾ, ਫਿਰ ਆਪਾਂ ਵਧੀਆ ਵਿਹਲੇ ਟਾਈਮ ਜਾ ਆਵਾਂਗੇ।
ਹਾਂ ਚੱਲ ਦੇਖ ਲੈ ਪੁੱਤ, ਤੇ ਜੇ ਤੂੰ ਕਹਿਣਾ ਤਾਂ ਮੈਂ ਕੱਲੀ ਜਾ ਆਉਂਦੀ ਆ। ਹੈਂ?
ਨਾ ਨਾ ਕੱਲੀ ਨੇ ਕਿਉਂ ਜਾਣਾ ਤੂੰ, ਲੈ ਆਪਾਂ ਦੋਨੇ ਨੇ ਚੱਲਾਂਗੇ ਨਾਲ, ਤੂੰ ਕੱਲੀ ਕਿਉਂ ਜਾਏਂਗੀ? ਸਮਾਂ ਆਪਾਂ ਦੋਨੇ ਨੇ ਚੱਲ ਕੇ ਵਧੀਆ ਘਰੇ ਲੈ ਕੇ ਆਵਾਂਗੇ ਭੈਣ ਨੂੰ।
ਹਾਂ ਮੈਂ ਹੀ ਕਹਿੰਦੀ ਸੀ।
ਤੂੰ ਟੈਨਸ਼ਨ ਨਾ ਲੈ ਮੰਮੀ, ਆਪਾਂ ਇਕੱਠੇ ਚੱਲਾਂਗੇ, ਉਦੋਂ ਲੈ ਕੇ ਆਵਾਂਗੇ, ਠੀਕ ਹੈ? ਕੱਲੀ ਕੀ ਕਰੇਂਗੀ ਜਾ ਕੇ ਨਾਲੇ ਤੂੰ ਉੱਥੇ?
ਚੱਲ ਕਰਨਾ ਤਾਂ ਕੀ ਹੈ ਪੁੱਤ, ਬਸ ਊਂ ਹੀ ਦਿਲ ਜਾ ਉੱਠਿਆ ਪਿਆ ਵੀ ਮੈਂ ਮੇਰੀ ਧੀ ਨੂੰ ਮਿਲ ਲਾਂ, ਨਾਲੇ ਮੇਰੀ ਦੋਤੀ ਨੂੰ ਦੇਖ ਲਾਂ ਮੈਂ, ਬਸ ਤਾਂ ਹੀ।
ਪਿਆ ਹੋਇਆ ਤੇਰਾ ਦਿਲ 'ਚ। ਕੋਈ ਗੱਲ ਨਹੀਂ, ਫਿਰ ਉਦੋਂ ਲੈ ਕੇ ਤਾਂ ਆਵਾਂਗੇ ਇਕੱਠੇ, ਉਦੋਂ ਫਿਰ ਇੱਥੇ ਹੀ ਰਹੂਗੀ ਆਪਣੇ ਕੋਲੇ, ਉਦੋਂ ਦੇਖ ਲਈ ਜਿੰਨਾ ਦੇਖਣਾ।
ਹੁਣ ਤਾਂ ਮੈਂ ਤੇਰੀ ਮਾਸੀ ਨਾਲ ਵੀ ਗੱਲ ਕੀਤੀ ਸੀ, ਉਹ ਕਹਿੰਦੀ ਹਾਂ, ਕਹਿੰਦੀ ਜੇ ਬਾਹਲਾ ਕਰਦੇ ਤਾਂ ਮੈਂ ਆ ਜਾਊਂਗੀ।
ਅੱਛਾ
ਮੈਂ ਕਿਹਾ ਨਹੀਂ, ਨਵੀਨ ਨੇ ਕਹਿਤਾ ਅਸੀਂ ਦੋਨੇ, ਮੈਂ ਕਿਹਾ ਹਾਂ, ਮੈਂ ਕਿਹਾ ਅਸੀਂ ਦੋਨੇ ਮਾਮੀ ਦੋਹਤਾ ਵਗ ਜਾਂਗੇ।
ਮਾਮੀ ਦੂਜੀ ਠੀਕ ਹੈ, ਹਾਂ, ਉਹਨੂੰ ਨਾ ਬੁਲਾਈ, ਉਹ ਕੀ ਕਰੂਗੀ ਇੱਥੇ ਆ ਕੇ? ਉਹਨਾਂ ਦਾ ਪਹਿਲਾਂ ਉਹਨੂੰ ਤਾਂ ਮਸਾਂ ਕੱਢੀ ਇੱਥੋਂ ਮੈਂ, ਹੁਣ ਕੀ ਕਰੂਗੀ ਆ ਕੇ ਇੱਥੇ ਉਹ?
ਨਹੀਂ ਪੁੱਤ, ਕੱਢਣ ਵਾਲੀ ਤਾਂ ਕਿਹੜੀ ਗੱਲ ਹੈ, ਤੈਨੂੰ ਪਤਾ ਹੈ ਉਹ ਵੀ ਮੇਰੀ ਭੈਣ ਹੈ।
ਉਹ ਚੱਲ ਕੋਈ ਨਹੀਂ, ਫਿਰ ਜੇ ਬੁਲਾਉਣਾ ਹੋਇਆ ਤੂੰ ਜਦੋਂ ਦੀਦੀ ਹੋਰ ਇੱਥੇ ਆ ਗਏ ਉਦੋਂ ਬੁਲਾ ਲਈ, ਠੀਕ ਹੈ? ਨਾਲੇ ਫਿਰ ਆਏ ਆ ਮੈਂ ਵੀ ਫਿਰ ਆਪਦਾ ਉੱਥੇ ਕੰਮ ਧੰਦੇ ਦੇਖਣ ਦੇ, ਤੈਨੂੰ ਪਤਾ ਹੀ ਹੈ ਨਾ, ਫਿਰ ਮੈਂ ਤਾਂ ਚਲੋ ਉਦੋਂ ਦੀਦੀ ਆਈ ਜਾਊਗੀ ਇੱਥੇ ਭੈਣ, ਫਿਰ ਮੈਂ ਆਪਦਾ ਉੱਥੇ ਵਗ ਜੂੰਗਾ, ਨਾਲੇ ਤੈਨੂੰ ਪਤਾ ਹੀ ਹੈ ਫਿਰ ਉੱਥੇ ਵੀ ਮਾਂ ਇਕੱਲੀ ਹੈਗੀ।
ਹਾਂ ਹਾਂ ਹਾਂ, ਨਹੀਂ ਨਹੀਂ ਪੁੱਤ, ਜਾਣਾ ਕਿਉਂ ਆ ਦੱਸ ਹੈ, ਤੂੰ ਸਮਾਂ ਇੱਥੇ ਰਹੀ ਹੈ।
ਉਹ ਨਹੀਂ, ਉਹ ਆਏ ਨਹੀਂ ਕਹਿੰਦਾ ਮਾਮੀ, ਮੈਂ ਵੀ ਗੇੜਾ ਗੂੜਾ ਚੱਲ ਮਾਰ ਆਇਆ ਕਰੂੰਗਾ ਵੀ ਚੱਲ ਹਾਂ ਵੀ ਹਫਤਾ ਉੱਥੇ ਲਾਇਆ ਕਰੂੰਗਾ, ਹਫਤਾ ਇੱਥੇ ਲਾਇਆ ਕਰੂੰਗਾ, ਐਂ ਕਰਕੇ।
ਹਾਂ ਪੁੱਤ ਚੱਲ ਗੇੜਾ, ਹਾਂ ਹਾਂ ਚੱਲ ਕੋਈ ਨਾ ਪੁੱਤ, ਐਂ ਤਾਂ ਕਰ ਲਈ, ਤੈਨੂੰ ਪਤਾ ਫਿਰ ਮੈਨੂੰ ਸਾਂਭਣ ਵਾਲੀ ਮਨਿੰਦਰ ਆ ਜਾਊਗੀ ਹੈਂ, ਦਵਾਈ ਬੂਟੀ ਦੇ ਦਿਆ ਕਰੂਗੀ ਮੈਨੂੰ ਟਾਈਮ ਨਾਲ।
ਹਾਂ ਹਾਂ ਤਾਂ ਹੀ ਤਾਂ ਕਹਿਣਾ। ਹੋਰ ਚਲੋ ਦਵਾਈ ਦਵਾਈ ਤਾਂ ਆਪਾਂ ਲਈ ਆਉਂਦੇ ਆ ਵੀ ਚੱਲ ਤੇਰਾ ਧਿਆਨ ਰੱਖ ਲਿਆ ਕਰੂਗੀ, ਰੋਟੀ ਪਾਣੀ ਦਾ ਸੌਖਾ ਹੋ ਜੂ, ਆਹੀ ਹੁੰਦਾ।
ਹਾਂ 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 ਪੁੱਤ, ਬਸ ਚੱਲ ਤੂੰ ਦੇਖ ਲੈ, ਫਿਰ ਆਪਾਂ ਛੇਤੀ ਚੱਲਾਂਗੇ ਪੁੱਤ।
ਹਾਂ ਨਹੀਂ ਨਹੀਂ ਚੱਲ ਵੜਾਂਗੇ ਆਪਾਂ, ਬਸ 2-4 ਦਿਨ ਦੇ ਦੇ ਮੈਨੂੰ ਮਾਮੀ, ਆ ਕੰਮ ਕਰਕੇ ਆਪਾਂ ਫਿਰ ਚੱਲ ਵੜਾਂਗੇ, ਠੀਕ ਹੈ?
ਹਾਂ ਹਾਂ ਚੰਗਾ ਪੁੱਤ, ਆ ਜੀ ਫਿਰ ਤੂੰ।
ਹਾਂ ਚੰਗਾ।
ਹਾਂ।
ਚੱਲ ਕਹਿੰਦਾ ਤਾਂ ਹੈਗਾ ਇਹ ਵੀ ਚੱਲੂਗਾ ਜ਼ਰੂਰ। ਹੁਣ ਤਾਂ ਜਾਣੀ ਐ ਚਿੱਤ ਬਾਹਲਾ ਕਾਹਲਾ ਜਿਹਾ ਪਈ ਜਾਂਦਾ ਵੀ ਉਹ ਟਾਈਮ ਕਿਹੜਾ ਹੈ, ਜਿਹੜੇ ਟਾਈਮ ਮੈਂ ਮੇਰੀ ਧੀ ਨੂੰ ਮਿਲ ਲਾਂ ਤੇ ਆ ਦੀਵਾਲੀ ਤੋਂ ਪਹਿਲਾਂ ਪਹਿਲਾਂ ਮੈਂ ਇਸ ਘਰੇ ਲਿਆ ਆਵਾਂ ਮੇਰੀ ਧੀ ਨੂੰ। ਚੱਲ ਇਹਨੂੰ ਫੇਰ ਕਹੂੰਗੀ ਵੀ ਪੁੱਤ ਤੂੰ ਅੱਜ ਕਰਿਆ ਜਿਹੜੇ ਕੰਮ ਰਹਿੰਦੇ ਆ ਤੇ ਕੱਲ ਨੂੰ ਆਪਾਂ ਜ਼ਰੂਰ ਚੱਲਾਂਗੇ ਮਨਿੰਦਰ ਕੋਲੇ। ਚੱਲ ਕਹਿੰਦੀ ਆ।
ਡੈਡੀ ਜੀ, ਆਹ ਲਓ ਚਾਹ। ਡੈਡੀ, ਕਿੰਨਾ ਕੁ ਟਾਈਮ ਤੁਸੀਂ ਐਂ ਬੈਠੇ ਰਹੋਗੇ? ਹੁਣ ਇਸ ਗੱਲ ਨੂੰ ਇੱਕ ਮਹੀਨਾ ਹੋ ਗਿਆ। ਤੁਸੀਂ ਡੈਡੀ ਥੋੜ੍ਹਾ ਆਪਣੇ ਆਪ ਦਾ ਧਿਆਨ ਰੱਖੋ। ਆਹ ਲਓ ਚਾਹ ਪੀ ਲਓ।
ਆਪਣੇ ਆਪ ਦਾ ਖਿਆਲ ਕਿਵੇਂ ਰੱਖਾਂ ਕੁੜੀਏ? ਅੱਧੀ ਜ਼ਿੰਦਗੀ ਕੱਟੀ ਸੀ ਉਹਦੇ ਨਾਲ। ਭਲਾ ਉਹਦੀ ਉਮਰ ਸੀ ਕੋਈ ਜਾਣ ਦੀ? ਮੈਂ ਤਾਂ ਸੋਚਿਆ ਵੀ ਨਹੀਂ ਸੀ ਕਿ ਕਦੇ ਆ ਵੀ ਜ਼ਿੰਦਗੀ ਦਿਨ ਦਿਖਾਊਗੀ।
ਡੈਡੀ, ਮੈਨੂੰ ਤਾਂ ਖੁਦ ਨਹੀਂ ਸਮਝ ਆ ਰਿਹਾ ਵੀ ਰੱਬ ਨੇ ਆਪਣੇ ਨਾਲ ਇੱਕਦਮ ਕੀ ਕਰਤਾ। ਨਾਲੇ ਡੈਡੀ, ਮੈਂ ਤਾਂ ਆਪ ਸਾਰਾ ਦਿਨ ਮੰਮੀ ਬਾਰੇ ਸੋਚਦੀ ਰਹਿੰਦੀ ਹਾਂ। ਹੁਣ ਮੈਨੂੰ ਆਪਦੀਆਂ ਸਾਰੀਆਂ ਗਲਤੀਆਂ ਰਿਅਲਾਈਜ਼ ਹੁੰਦੀਆਂ ਵੀ ਜਿਹੜਾ ਵੀ ਕੁਛ ਮੈਂ ਮੰਮੀ ਨਾਲ ਕਰ ਰਹੀ ਸੀਗੀ।
ਨਹੀਂ ਪੁੱਤ, ਕੋਈ ਕਿਸੇ ਨਾਲ ਕੁਝ ਨਹੀਂ ਕਰਦਾ ਹੁੰਦਾ। ਜਦੋਂ ਰੱਬ ਨੇ ਤੁਹਾਡੀ ਸੁਣਨੀ ਹੋਵੇ ਨਾ ਤਾਂ ਨੇੜੇ ਹੋ ਕੇ ਸੁਣਦਾ, ਤੇ ਜਦੋਂ ਤੁਹਾਡੇ ਤੋਂ ਲੈਣਾ ਹੋਵੇ ਨਾ ਤਾਂ ਫਿਰ ਚਾਹੇ ਕੁਝ ਵੀ ਹੋਵੇ, ਕਿਸੇ ਨੂੰ ਨਾਲ ਲੈ ਕੇ ਆਉਣਾ ਤਾਂ ਮਿੰਟ 'ਚ ਦੀ ਲੈ ਜਾਂਦਾ।
ਡੈਡੀ।
ਬਹੁਤ ਕੁਝ ਸੋਚਿਆ ਸੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ। ਜਦੋਂ ਲਾਡੀ ਛੋਟਾ ਜਿਹਾ ਸੀ ਨਾ, ਉਦੋਂ ਮੈਂ ਇਹ ਗੱਲਾਂ ਕਰਦਾ ਹੁੰਦਾ ਸੀ ਉਹਦੇ ਨਾਲ। ਮੈਨੂੰ ਕਹਿ ਦਿੰਦੀ, ਜਦੋਂ ਮੁੰਡਾ ਵੱਡਾ ਹੋਊਗਾ ਨਾ ਫਿਰ ਦੇਖੀ ਮੈਂ ਇਹਨੂੰ ਆਹ ਬਣਾਉਂਗੀ, ਐਂ ਕਰੂੰਗੀ, ਇਹਦਾ ਵਿਆਹ ਐਂ ਕਰਾਂਗੇ, ਉਹ ਕਰਾਂਗੇ, ਫਿਰ ਇਹਦੇ ਜਵਾਕਾਂ ਨਾਲ ਖੇਡੂੰਗੀ, ਐਂ ਕਰੂੰਗੀ, ਬਸ।
ਡੈਡੀ, ਤੁਸੀਂ ਪਲੀਜ਼ ਆਪਦਾ ਧਿਆਨ ਰੱਖੋ। ਮੈਥੋਂ ਤੁਹਾਡੀ ਇਹ ਹਾਲਤ ਨਹੀਂ ਦੇਖੀ ਜਾਂਦੀ।
ਗਲਤੀਆਂ ਤਾਂ ਮੇਰੀਆਂ ਨੇ ਪੁੱਤ। ਮੈਂ ਹੀ ਦੌਲਤ ਦੇ ਵਿੱਚ ਅੰਨਾ ਹੋ ਕੇ ਆਸੇ-ਪਾਸੇ ਭੱਜਦਾ ਫਿਰਦਾ ਰਿਹਾ। ਨਾ ਤਾਂ ਆਪਦੇ ਜਵਾਕ ਬਾਰੇ ਕੁਝ ਸੋਚਿਆ, ਨਾ ਆਪਦੇ ਘਰ ਵਾਲੀ ਬਾਰੇ।
ਨਹੀਂ।
ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਐਂ ਕੁਝ ਹੋ ਜਾਊਗਾ ਉਹਨੂੰ। ਜੇ ਮੈਨੂੰ ਪਤਾ ਹੁੰਦਾ ਮੈਂ ਉਹਨੂੰ ਕਦੇ ਕੁਝ ਨਾ ਹੋਣ ਦਿੰਦਾ।
ਨਹੀਂ ਡੈਡੀ, ਤੁਸੀਂ ਕੁਛ ਨਹੀਂ ਕੀਤਾ, ਤੁਹਾਡੀ ਜਮਾਂ ਗਲਤੀ ਨਹੀਂ ਹੈਗੀ। ਇਹ ਤਾਂ ਰੱਬ ਨੇ ਆਪਣੇ ਨਾਲ ਕੀਤਾ। ਨਾਲੇ ਜਾਣ ਵਾਲੇ ਨੂੰ ਕੌਣ ਰੋਕ ਸਕਦਾ ਡੈਡੀ? ਆਪਾਂ ਕਿਹੜਾ ਸੋਚਿਆ ਸੀ ਵੀ ਆਪਣੇ ਨਾਲ ਇੱਕਦਮ ਇਹ ਕੁਛ ਹੋ ਜਾਊਗਾ। ਜੋ ਹੋਣਾ ਡੈਡੀ, ਉਹਨੂੰ ਕੋਈ ਨਹੀਂ ਰੋਕ ਸਕਦਾ, ਪਰ ਆਪਾਂ ਨੂੰ ਨਾ ਹੁਣ ਆਪਦੇ ਦਿਲ ਤੇ ਪੱਥਰ ਧਰਨਾ ਪੈਣਾ।
ਧਰਨਾ ਤਾਂ ਪੈਣਾ ਭਾਈ, ਪਰ ਉਹਦੇ ਤੋਂ ਬਿਨਾਂ ਤਾਂ ਮੈਂ ਜ਼ਿੰਦਗੀ ਸੋਚੀ ਨਹੀਂ ਸੀ। ਮੈਂ ਸੋਚਿਆ ਨਹੀਂ ਸੀ ਕਦੇ ਵੀ ਵੀ ਉਹਦੇ ਤੋਂ ਬਿਨਾਂ ਜਿਊਂਗਾ। ਪਹਿਲਾਂ ਤਾਂ ਸਾਰਾ ਕੁਝ ਉਹਦੇ ਸਿਰ ਤੇ ਛੱਡ ਕੇ ਵਗ ਜਾਂਦਾ ਸੀ, ਹੁਣ ਤਾਂ ਇਹ ਲੱਗਦਾ ਜਿਵੇਂ ਘਰ ਹੀ ਖਾਲੀ ਹੋ ਗਿਆ, ਮੇਰੀ ਤਾਂ ਦੁਨੀਆ ਹੀ ਉੱਜੜ ਗਈ ਹੈ।
ਡੈਡੀ, ਤੁਸੀਂ ਜਮਾਂ ਸਹੀ ਕਹਿੰਦੇ ਹੋ। ਮੈਨੂੰ ਵੀ ਨਾ ਹੁਣ ਇਕੱਲੀ ਨੂੰ ਇਹ ਘਰ ਖਾਣ ਨੂੰ ਆਉਂਦਾ। ਬਸ ਇੱਕ ਆਇਆ ਵੀ ਤੁਰੇ ਫਿਰਦੇ ਆ, ਇੱਧਰੋਂ ਵੀ ਐਂ ਲੱਗਦਾ ਵੀ ਸ਼ਾਇਦ ਮੰਮੀ ਆ ਜਾਣਗੇ, ਇੱਧਰੋਂ ਵੀ ਐਂ ਲੱਗਦਾ, ਪਰ ਮੈਨੂੰ ਲੱਗਦਾ ਨਹੀਂ ਹੁਣ ਮੰਮੀ ਨੇ ਕਦੇ ਵੀ ਮੁੜ ਕੇ ਆਉਣਾ।
ਚੁੱਪ ਕਰ ਪੁੱਤ, ਗਏ ਵੀ ਕਦੇ ਵਾਪਸ ਮੁੜੇ ਆ ਜਿਹੜੀ ਉਹ ਮੁੜ ਕੇ ਆਊਗੀ? ਆਉਣ ਵਾਲਾ ਤਾਂ ਰਾਹ ਹੀ ਨਹੀਂ ਬਣਾਇਆ ਉਹਨੇ ਦੁਬਾਰਾ।
ਡੈਡੀ, ਪਰ ਰੱਬ ਨੇ ਆਪਣੇ ਨਾਲ ਬਹੁਤ ਗਲਤ ਕੀਤਾ। ਹਾਲੇ ਮੰਮੀ ਦੀ ਕੀ ਉਮਰ ਸੀ? ਉਹਨਾਂ ਨੇ ਤਾਂ ਹਜੇ ਕੋਈ ਖੁਸ਼ੀਆਂ ਦੇਖੀਆਂ ਹੀ ਨਹੀਂ ਸੀ। ਕਿੰਨਾ ਕੁਝ ਸੋਚਿਆ ਸੀ ਆਪਾਂ, ਸਾਰੀਆਂ ਉਮੀਦਾਂ ਉਹਨਾਂ ਦੀਆਂ ਹੀ ਰਹਿ ਗਈਆਂ।
ਮੈਂ ਹੀ ਬਿਜ਼ਨਸ ਦੇ ਸਿਲਸਿਲੇ ਦੇ ਵਿੱਚ ਬਾਹਰ ਨਿਕਲ ਗਿਆ। ਮੈਨੂੰ ਪਤਾ ਹੁੰਦਾ ਮੈਂ ਜਾਂਦਾ ਹੀ ਨਾ। ਮੈਨੂੰ ਕੀ ਪਤਾ ਸੀ ਮੇਰੇ ਮਗਰੋਂ ਆਹ ਕੁਝ ਹੋ ਜਾਊਗਾ ਉਹਨੂੰ।
ਡੈਡੀ, ਤੁਹਾਨੂੰ ਕਿਹੜਾ ਪਤਾ ਸੀ? ਨਾਲੇ ਤੁਸੀਂ ਕਿਹੜਾ ਜਾਣ ਬੁੱਝ ਕੇ ਗਏ ਸੀ? ਜੋ ਹੋਣਾ ਉਹਨੂੰ ਕੋਈ ਨਹੀਂ ਰੋਕ ਸਕਦਾ ਡੈਡੀ। ਡੈਡੀ, ਤੁਸੀਂ ਨਾ ਬਹੁਤਾ ਨਾ ਸੋਚੋ। ਤੁਸੀਂ ਐਂ ਦੱਸੋ, ਮੈਂ ਖਾਣ ਨੂੰ ਤੁਹਾਡੇ ਲਈ ਕੀ ਬਣਾ ਕੇ ਲੈ ਕੇ ਆਵਾਂ?
ਬਸ ਪੁੱਤ, ਹੁਣ ਤਾਂ ਬਸ ਰੁੱਖੀ ਮਿੱਸੀ ਲੱਭ ਜੇ ਉਹੀ ਠੀਕ ਹੈ। ਹੁਣ ਨਹੀਂ ਸ਼ੌਂਕ ਰਹਿ ਗਏ ਜਮਾ ਵੀ।
ਡੈਡੀ, ਆਪਦੇ ਆਪ ਨੂੰ ਨਾ ਤੁਹਾਨੂੰ ਸੰਭਾਲਣਾ ਪੈਣਾ। ਜੇ ਤੁਸੀਂ ਕੰਮ ਕਰਦੇ ਜਾਓਗੇ ਫੇਰ ਹੀ ਸਹੀ ਹੋਊਗਾ। ਡੈਡੀ, ਤੁਸੀਂ ਫੈਕਟਰੀ ਜਾਓ, ਸਭ ਕੁਝ ਠੀਕ ਹੋ ਜਾਊਗਾ।
ਕਿਹਦੀ ਖਾਤਰ ਜਾਵਾਂ ਪੁੱਤ, ਕਿਹਦੀ ਖਾਤਰ ਜਾਵਾਂ ਮੈਂ? ਫੈਕਟਰੀਆਂ ਕੀ ਸਿਰ 'ਚ ਮਾਰਨੀਆਂ ਨੇ ਜਦੋਂ ਮੇਰਾ ਪਰਿਵਾਰ ਹੀ ਮੇਰੇ ਕੋਲ ਨਹੀਂ, ਮੇਰਾ ਜਵਾਕ ਹੀ ਖੁਸ਼ ਨਹੀਂ, ਮੈਂ ਕੀ ਕਰਾਂ?
ਡੈਡੀ, ਫਿਰ ਐਂ ਤਾਂ ਜ਼ਿੰਦਗੀ ਨਹੀਂ ਨਿਕਲਣੀ। ਕਿੰਨਾ ਕੁ ਟਾਈਮ ਹੁਣ ਆਪਾਂ ਉਹੀ ਚੀਜ਼ 'ਚ ਰਹੀ ਜਾਵਾਂਗੇ? ਤੁਹਾਨੂੰ ਇੱਕ ਮਹੀਨਾ ਹੋ ਗਿਆ ਡੈਡੀ, ਤੁਸੀਂ ਬਸ ਘਰੇ ਪਏ ਰਹਿੰਦੇ ਹੋ, ਬਾਹਰ ਨਹੀਂ ਨਿਕਲਦੇ।
ਮੇਰਾ ਜੀ ਨਹੀਂ ਕਰਦਾ ਸੁੱਖ ਕਿਤੇ ਜਾਣ ਨੂੰ, ਮੇਰਾ ਜੀ ਨਹੀਂ ਕਰਦਾ। ਜਦੋਂ ਬਾਹਰ ਜਾਂਦਾ ਤਾਂ ਮੈਨੂੰ ਐ ਲੱਗਦਾ ਵੀ ਇੱਥੇ ਕੋਈ ਨਹੀਂ ਬਚਿਆ ਮੇਰਾ। ਨਾ ਦੁਕਾਨ ਤੇ ਜਾਣ ਨੂੰ ਜੀ ਕਰਦਾ, ਨਾ ਫੈਕਟਰੀ ਜਾਣ ਨੂੰ ਜੀ ਕਰਦਾ, ਨਾ ਕਿਸੇ ਨੂੰ ਮਿਲਣ ਨੂੰ ਜੀ ਕਰਦਾ। ਮੈਂ ਤਾਂ ਇਹ ਕਹਿਣਾ ਵੀ ਰੱਬ ਉਹਦੇ ਨਾਲ ਮੈਨੂੰ ਵੀ ਲੈ ਜਾਂਦਾ, ਮੈਨੂੰ ਕਿਉਂ ਛੱਡ ਗਿਆ?
ਡੈਡੀ। ਨਹੀਂ ਡੈਡੀ, ਤੁਸੀਂ ਇਹ ਗੱਲਾਂ ਨਾ ਕਰੋ। ਤੁਹਾਡੇ ਬਿਨਾਂ ਸਾਡਾ ਹੈ ਹੀ ਕੌਣ? ਹੁਣ ਤੁਸੀਂ ਤਾਂ ਬਚੇ ਹੋ ਸਾਡੇ ਲਈ। ਸਾਡੇ ਲਈ ਤਾਂ ਸਾਰਾ ਕੁਛ ਹੀ ਤੁਸੀਂ ਹੋ ਡੈਡੀ।
ਕੋਈ ਨਹੀਂ ਪੁੱਤ, ਜੇ ਰੱਬ ਨੇ ਵਿਪਤਾ ਪਾਈ ਹੈ ਨਾ ਤਾਂ ਹੌਲੀ ਹੌਲੀ ਕੱਢੂਗਾ ਵੀ ਉਹੀ।
ਉਹ ਗੱਲ ਤਾਂ ਹੈ ਡੈਡੀ।
ਕੋਈ ਨਹੀਂ, ਤੂੰ ਕਰ ਲੈ ਪੁੱਤ ਆਰਾਮ।
ਠੀਕ ਹੈ ਡੈਡੀ, ਤੇ ਤੁਸੀਂ ਨਾ ਆਰਾਮ ਕਰ ਲਓ।
ਕੋਈ ਨੀ। ਨਾ ਬਸ ਐਵੇਂ ਕੁਛ ਬਣਾਈ ਨਾ ਮੇਰੇ ਵਾਸਤੇ, ਮੇਰਾ ਜੀ ਨਹੀਂ ਕਰਦਾ ਖਾਣ ਨੂੰ।
ਡੈਡੀ, ਫਿਰ ਐਂ ਤਾਂ ਤੁਸੀਂ ਬਿਮਾਰ ਹੋ ਜਾਓਗੇ।
ਉਹ ਬਸ ਕੋਈ ਨਹੀਂ ਪੁੱਤ, ਜਦੋਂ ਮੇਰਾ ਜੀ ਕੀਤਾ ਖਾ ਲੂੰ। ਮੈਨੂੰ ਨਾ ਐਂ ਉੱਥੇ ਸਿਰ ਦੁਖਦੇ ਦੀ ਗੋਲੀ ਪਈ ਉਹ ਦੇ ਜੀ, ਨਾਲੇ ਪਾਣੀ ਦਾ ਗਲਾਸ ਆ, ਮੈਂ ਫੇਰ ਹੀ ਪੀਊਂਗਾ ਚਾਹ ਜੀ।
ਠੀਕ ਹੈ। ਧਿਆਨ ਰੱਖਿਓ ਡੈਡੀ ਆਪਣਾ।
ਕੋਈ ਧਿਆਨ ਨਹੀਂ ਹੈ ਪੁੱਤ, ਹੁਣ ਕਾਹਦਾ ਧਿਆਨ? ਹਾਏ ਵੇ ਮੇਰੇ ਡਾਢਿਆ ਰੱਬਾ।
ਇਹ ਕੀ ਦਿਨ ਦਿਖਾਉਣੇ ਸੀ ਤੂੰ ਮੈਨੂੰ? ਜੇ ਐਂ ਕਰਵਾਉਣਾ ਸੀ ਤਾਂ ਐਡੇ ਐਡੇ ਸੁਪਨੇ ਹੀ ਕਿਉਂ ਦੇਖਣ ਦਿੱਤੇ? ਮੈਨੂੰ ਕਹਿ ਦਿੰਦੀ ਤੁਸੀਂ ਇੱਥੇ ਨਾ ਜਾਓ, ਤੁਸੀਂ ਉੱਧਰ ਨਾ ਜਾਓ। ਐਤਕੀ ਤਾਂ ਮੈਨੂੰ ਟੋਕਿਆ ਵੀ ਨਹੀਂ, ਆਪ ਮੈਨੂੰ ਤਿਆਰ ਕਰਕੇ ਆਪ ਭੇਜਿਆ ਵੀ ਨਹੀਂ ਜਾਓ, ਕਿੱਡਾ ਵੱਡਾ ਆਰਡਰ ਹੈ ਤੁਹਾਨੂੰ ਜੈਪੁਰ ਤੋਂ ਆਇਆ ਹੋਇਆ, ਇਹੋ ਜਿਹਾ ਆਰਡਰ ਦੁਬਾਰਾ ਨਹੀਂ ਮਿਲਣਾ। ਮੈਨੂੰ ਕੀ ਪਤਾ ਸੀ ਜੇ ਮੈਂ ਉੱਥੇ ਆਰਡਰ ਲੈਣ ਵਾਸਤੇ ਜਾਊਂ ਮੇਰੀ ਦੁਨੀਆ ਹੀ ਉੱਜੜ ਜੂ ਮਗਰੋਂ। ਰੱਬਾ, ਤੂੰ ਚੰਗਾ ਨਹੀਂ ਕੀਤਾ, ਤੂੰ ਚੰਗਾ ਨਹੀਂ ਕੀਤਾ।
ਕੀ ਕਰਾਂ, ਕੁਝ ਸਮਝ ਨਹੀਂ ਆਉਂਦਾ। ਜੇ ਬਾਪੂ ਨੂੰ ਕੁਝ ਦੱਸਦੀ ਹਾਂ ਤਾਂ ਉਹ ਬਿਮਾਰ ਪਏ ਨੇ, ਜੇ ਉਹਨਾਂ ਨੂੰ ਕੁਝ ਹੋ ਗਿਆ ਮੇਰਾ ਕੀ ਰਹੂਗਾ? ਹੇ ਪ੍ਰਮਾਤਮਾ, ਕੋਈ ਤਾਂ ਮਦਦ ਕਰ ਮੇਰੀ। ਕਿਉਂ ਕਿਉਂ ਐਡੀ ਵਿਪਤਾ ਚ ਪਾਇਆ ਤੂੰ ਮੈਨੂੰ? ਕੀ ਮਾੜਾ ਕਰਤਾ ਮੈਂ, ਕੀ ਮਾੜਾ ਕਰਤਾ ਸੀ ਜਿਹੜਾ ਇੰਨਾ ਦੁੱਖ ਭੋਗੀ ਜਾਂਦੀ ਹਾਂ? ਇੱਕ ਕੁੜੀ ਨੂੰ ਕਿੰਨਾ ਚਾਅ ਹੁੰਦਾ ਆਪਦੇ ਵਿਆਹ ਦਾ, ਤੇ ਮੇਰੇ ਲਈ ਤਾਂ ਇਹ ਵਿਆਹ ਨਰਕ ਬਣ ਗਿਆ। ਨਾ ਇੱਥੋਂ ਨਿਕਲ ਸਕਦੀ ਆ, ਨਾ ਇੱਥੇ ਰਹਿ ਸਕਦੀ ਆ।
ਕੁੜੇ, ਕੀ ਹੋ ਗਿਆ ਤੈਨੂੰ? ਹੈ, ਕਿਉਂ ਜਲੂਸ ਕੱਢੇਗਾ?
ਮਾਤਾ, ਜਲੂਸ ਮੈਂ ਕੱਢੇ ਜਾਂ ਜਲੂਸ ਤੁਸੀਂ ਕੱਢ ਰਹੇ ਹੋ?
ਨਾ ਅਸੀਂ ਕਾਹਦਾ ਜਲੂਸ ਕੱਢਿਆ? ਜਦੋਂ ਤੈਨੂੰ ਮੁੰਡੇ ਨੇ ਕੇਰਾ ਕਹਿਤਾ ਵੀ ਮੈਂ ਤੈਨੂੰ ਰੱਖਦਾ ਨਹੀਂਗਾ, ਤੇ ਤੇਰੇ ਇੱਥੇ ਕੀ ਬੜੇਵੇਂ ਲਾਏ ਆ?
ਅੱਛਾ, ਉਹੀ ਮਾਂ ਆ ਜਿਹਨੇ ਆਪਦੇ ਪੁੱਤ ਤੋਂ ਨਾ ਸਿਰ ਤੋਂ ਪਾਣੀ ਵਾਰ ਕੇ ਪੀਤਾ ਸੀ। ਤੂੰ ਹੀ ਆਈ ਸੀ ਰਿਸ਼ਤਾ ਲੈ ਕੇ, ਮੇਰਾ ਪਿਓ ਤਾਂ ਆਇਆ ਨਹੀਂ। ਫਿਰ ਹੁਣ ਕੀ ਹੋ ਗਿਆ ਤੁਹਾਨੂੰ? ਨਾਲੇ ਜੇ ਏਡੀ ਮਾੜੀ ਲੱਗਦੀ ਸੀ ਮੈਂ, ਉਦੋਂ ਵਿਆਹ ਹੀ ਕਿਉਂ ਹੋਣ ਦਿੱਤਾ? ਮੇਰੀ ਜ਼ਿੰਦਗੀ ਵੀ ਖਰਾਬ ਕੀਤੀ, ਆਪਦੇ ਮੁੰਡੇ ਦੀ ਵੀ।
ਇਹਨਾਂ ਗੱਲਾਂ ਦਾ ਮੈਨੂੰ ਕੋਈ ਪਤਾ ਨਹੀਂਗਾ। ਜਦੋਂ ਤੂੰ ਮੇਰੇ ਮੁੰਡੇ ਦੀ ਨਹੀਂ ਪਸੰਦ ਆ, ਮੈਂ ਤੈਨੂੰ ਫਿਰ ਰੱਖ ਕੇ ਕੀ ਕਰਨਾਗਾ?
ਸ਼ਰਮ ਕਰ ਲੈ ਮਾਂ, ਤੂੰ ਤਾਂ ਇੱਕ ਔਰਤ ਹੈ, ਤੈਨੂੰ ਵੀ ਨਹੀਂ ਪਤਾ ਲੱਗਦਾ ਵੀ ਮੇਰੇ ਤੇ ਕੀ ਬੀਤੀ ਜਾਂਦੀ ਹੈ। ਜੇ ਮੇਰੀ ਥਾਂ ਤੇ ਤੇਰੀ ਕੁੜੀ ਹੁੰਦੀ ਫੇਰ ਕੀ ਕਰਦੀ ਤੂੰ? ਕਿੰਨਾ ਸੌਖਾ ਹੈ ਤੁਹਾਡੇ ਲਈ ਇਹ ਸਭ ਕੁਝ ਕਹਿਣਾ, ਪਰ ਤੁਸੀਂ ਜਾਂ ਤੁਹਾਡਾ ਮੁੰਡਾ ਇੱਕ ਵਾਰੀ ਨਹੀਂ ਸੋਚਦਾ ਨਾ ਮੇਰੇ ਤੇ ਕੀ ਬੀਤਦੀ ਹੈ। ਤੁਹਾਨੂੰ ਤਾਂ ਸਿਰਫ ਆਪਦੀ ਪਈ ਹੈ।
ਆਪਦੀ ਕੀ ਪਈ ਆ? ਜਦੋਂ ਮੇਰੇ ਪੁੱਤ ਦੇ ਤੂੰ ਨਹੀਂ ਪਸੰਦ, ਮੇਰਾ ਪੁੱਤ ਤੈਨੂੰ ਨਹੀਂ ਰੱਖਦਾ।
ਫਿਰ ਮੁੰਡੇ ਨੇ ਉਹਦੇ ਨਹੀਂ ਦੇਖਿਆ ਜਿੱਦੇ ਵਿਆਹ ਕੇ ਲੈ ਆਇਆ ਸੀ? ਅੱਜ ਉਹਦੇ ਪਸੰਦ ਨਾ ਪਸੰਦ ਹੋ ਗਈ ਮੈਂ।
ਤੂੰ ਤਾਂ ਨਾ ਮੋਟੀ ਬਸ਼ਰਮ ਆ ਗਈ। ਤੈਨੂੰ ਕੀ ਕੱਗੇ ਅਸੀਂ? ਤੈਨੂੰ ਮੁੰਡੇ ਨੇ ਵੀ ਹੁਣ ਕਹਿਤਾ ਵੀ ਮੈਂ ਤੈਨੂੰ ਨਹੀਂ ਰੱਖਦਾ, ਮੈਂ ਤੈਨੂੰ ਤਲਾਕ ਦੇਊਂਗਾ। ਤੇਰੇ ਇੱਥੇ ਕੀ ਦੱਸ ਹੈਗਾਗਾ? ਤੂੰ ਚੁੱਪ ਕਰਕੇ ਤਲਾਕ ਲੈ ਕੇ ਵਗ ਜਾ।
ਨਹੀਂ, ਮੇਰੇ ਮਾਪਿਆਂ ਨੇ ਨਾ ਮੈਨੂੰ ਇਹ ਸੰਸਕਾਰ ਨਹੀਂ ਦਿੱਤੇ ਹੈਗੇ। ਉਹਨਾਂ ਨੇ ਕਿਹਾ ਜਿੱਥੇ ਵਿਆਹ ਕੇ ਗਈ ਆ ਉੱਥੇ ਹੀ ਤੇਰੀ ਅਰਥੀ ਆਊਗੀ, ਤੇ ਮੈਂ ਉਹਨਾਂ ਦੇ ਬੋਲਾਂ ਦੀ ਪੱਕੀ ਆਵਾਂ। ਮੈਂ ਨਹੀਂ ਜਾਂਦੀ ਇੱਥੋਂ, ਚਾਹੇ ਫਿਰ ਮੈਨੂੰ ਮਰਨਾ ਮਨਜ਼ੂਰ ਹੈ।
ਅੱਛਾ, ਤਾਂ ਹੀ ਤੂੰ ਮੁੰਡੇ ਨੂੰ ਡਰਾਵਾ ਦੇ ਕੇ ਆਈ ਆ ਵੀ ਇੱਥੇ ਮੈਂ ਮਰ ਜੂੰਗੀ, ਇਹਨਾਂ ਦੇ ਸਿਰ ਪਾਉਂਗੀ।
ਉਹ ਤਾਂ ਕਿਸਮਤ ਦੀਆਂ ਗੱਲਾਂ ਨੇ ਮਾਂ, ਮੌਤ ਕਿਹੜਾ ਇੰਨੀ ਸੌਖੀ ਆ ਜਾਂਦੀ ਹੈ।
ਕੋਈ ਨਹੀਂ, ਕਰਨ ਦੇ ਤੇਰੇ ਪਿਓ ਨਾਲ ਗੱਲ, ਮੈਨੂੰ ਲਾਉਣੀ ਆ ਫੋਨ ਤੇਰੇ ਪਿਓ ਕੋਲੇ।
ਮਾਂ, ਤੂੰ ਮੈਨੂੰ ਫੇਰ ਮੇਰੇ ਪਿਓ ਦਾ ਡਰਾਵਾ ਦੇ ਦਿੰਨੀ ਐ। ਮੇਰੇ ਪਿਓ ਨੇ ਤੁਹਾਡਾ ਕੀ ਮਾੜਾ ਕਰਤਾ? ਕੁੜੀ ਦੇਤੀ, ਇਹ ਮਾੜਾ ਕਰਤਾ ਉਹਨੇ?
ਤੇਰੇ ਪਿਓ ਨੂੰ ਨਾ ਮੈਂ ਆਇਆ ਆਖੂੰ ਵੀ ਭਾਈ ਜਦੋਂ ਮੇਰੇ ਪੁੱਤ ਦੇ ਨਹੀਂ ਨਾ ਪਸੰਦ ਇਹ, ਤੇ ਅਸੀਂ ਤਾਂ ਇਹ ਭਾਈ ਰੱਖਣੀ ਨੀ ਗੀ।
ਠੀਕ ਹੈ ਮਾਂ, ਫਿਰ ਐਂ ਤਾਂ ਐ ਸਹੀ, ਕੋਈ ਨਹੀਂ, ਤੁਹਾਡੀ ਕਿਹੜਾ ਸਾਰੀਆਂ ਪੁੱਗ ਜਾਣਗੀਆਂ, ਪੰਚਾਇਤ ਤਾਂ ਬੈਠੂਗੀ, ਮੈਂ ਵੀ ਕਹੂੰਗੀ ਵੀ ਮੇਰਾ ਇਨਸਾਫ ਕਰੋ। ਜੇ ਕੋਈ ਨਹੀਂ ਸੁਣੂ ਤਾਂ ਉਹ ਪਰਮਾਤਮਾ ਤਾਂ ਹੈਗਾ, ਉਹਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ, ਪਰ ਜਦੋਂ ਪੈਂਦੀ ਹੈ ਨਾ, ਰੌਂਗਟੇ ਖੜੇ ਕਰ ਦਿੰਦੀ ਹੈ।
ਕੋਈ ਨਹੀਂ, ਜਦੋਂ ਪਊਗੀ ਦੇਖੀ ਜਾਊ। ਜਦੋਂ ਮੇਰੇ ਉਹੀ ਗੱਲ ਮੈਨੂੰ ਆਸ ਹੀ ਨਹੀਂ ਵੀ ਮੇਰੀ ਦੇਹਲੀ ਵਧੂਗੀ, ਮੈਂ ਤੇਥੋਂ ਰੱਖ ਕੇ ਵੀ ਕੀ ਕਰਵਾਉਣਾਗਾ।
ਇਹ ਗੱਲ ਆਪਦੀ ਮੁੰਡੇ ਨੂੰ ਸਮਝਾਉਣੀ ਸੀ ਪਹਿਲਾਂ। ਜੇ ਉਹਨੂੰ ਇਹ ਸਭ ਗੱਲਾਂ ਸਮਝਾਈਆਂ ਹੁੰਦੀਆਂ, ਅੱਜ ਤੱਕ ਮੈਨੂੰ ਇੱਥੇ ਖੜਨ ਦੀ ਨੌਬਤ ਨਾ ਪੈਂਦੀ।
ਮੇਰੇ ਪੁੱਤ ਨੂੰ ਤਾਂ ਮੈਂ ਬਥੇਰਾ ਸਮਝਾਈ ਜਾਂਦੀ ਆ, ਅੱਗੋਂ ਤੂੰ ਹੀ ਨਹੀਂ ਚੱਜਦੀ।
ਹੂੰ, ਮੈਂ ਤਾਂ ਆਪ ਹੀ ਨਹੀਂ ਚੱਜਦੀ।
ਤੂੰ ਨਹੀਂ ਨਾ ਚੱਜਦੀ, ਤੇਰੇ ਕਰਮਾਂ 'ਚ ਨਹੀਂ ਕੁਛ। ਮੇਰੇ ਪੁੱਤ ਦੇ ਤਾਂ ਬਹੁਤ ਕੁਛ ਹੈ ਕਰਮਾਂ 'ਚ।
ਸਹੀ ਗੱਲ ਹੈ, ਮੇਰੀ ਕਿਸਮਤ ਮਾੜੀ ਹੈ ਜਿਹੜੀ ਤੁਹਾਡੇ ਘਰੇ ਆ ਗਈ। ਜੇ ਪਤਾ ਹੁੰਦਾ ਉਦੋਂ ਕੁਝ ਖਾ ਕੇ ਮਰ ਜਾਂਦੀ, ਘੱਟੋ ਘੱਟ ਇੱਥੇ ਨਰਕ ਤਾਂ ਨਾ ਭੋਗਦੀ ਮੈਂ।
ਕਿੱਡੀ ਪੱਕੀ ਬਸ਼ਰਮ ਆ ਗਈ। ਤੈਨੂੰ ਕਿੰਨੇ ਵਾਰੀ ਕਹਿਤਾ, ਮੁੰਡੇ ਨੇ ਵੀ ਕਹਿਤਾ, ਮੈਂ ਵੀ ਕਹਿਤਾ ਵੀ ਭਾਈ ਇੱਥੋਂ ਤੂੰ ਵਗ ਜਾ, ਸਾਨੂੰ ਤਲਾਕ ਦੇ ਜਾ।
ਨਾ ਮਾਂ, ਜਾਊਗੀ ਤਾਂ ਮੇਰੀ ਅਰਥੀ ਜਾਊਗੀ, ਨਹੀਂ ਮੈਂ ਤਾਂ ਨਹੀਂ ਜਾਂਦੀ।
ਕੋਈ ਨਹੀਂ, ਕਰਦੀ ਤੇਰੇ ਪਿਓ ਨੂੰ ਫੋਨ।
ਜਿਵੇਂ ਸਹੀ ਲੱਗਦਾ ਕਰ ਲਓ। ਕੋਈ ਨਹੀਂ, ਕੋਈ ਨਹੀਂ ਰਾਣੋ, ਜਿਹੜਾ ਵੀ ਕੁਝ ਹੋਊਗਾ ਦੇਖੀ ਜਾਊ। ਹੁਣ ਇੱਕ ਨਾ ਇੱਕ ਦਿਨ ਤਾਂ ਇਹਦਾ ਫੈਸਲਾ ਹੋਣਾ ਹੀ ਸੀ, ਫਿਰ ਉਹ ਦਿਨ ਅੱਜ ਹੀ ਸੀ।
ਸੱਚ ਕੁਛ ਜਾਣਾ।